ਆਏ ਹਾਏ ਹਾਏ, ਲਓ ਜੀ, ਦੁਪਹਿਰੇ ਸਿਖਰ ਚੱਲ ਰਹੀਆਂ ਰੀਲਾਂ, ਬਹਾਲ ਸਾਰੀ ਰੀਲ ਚੱਲ ਰਹੀ ਆ।
ਇੱਕ ਮਿੰਟ ਖੜ ਜੀ ਯਾਰ, ਮੈਨੂੰ ਰੀਲ ਬਣਾ ਲੈਣ ਦੇ।
ਕੋਈ ਗੱਲ ਨਹੀਂ ਸਰ, ਕੋਈ ਗੱਲ ਨੀ। ਹੂੰ ਅੱਛਾ ਇੱਧਰ ਹੀ- ਹਾਂ ਮਾਮਾ, ਅੱਜ ਮਾਮੇ ਦੀ ਵੀ ਰੀਲ ਬਣਾਉਣੀ।
ਮੈਂ ਕਿਹਾ ਇੱਧਰ ਆ ਜਾਓ, ਇੱਧਰ ਆ ਬਾਈ। ਦੂਜੀ ਰੀਲ 'ਚ ਤਾਂ ਬਾਬਲੂ ਤੂੰ ਮੇਰੇ ਵਿੱਚ ਹੀ ਆ ਜੀ ਯਾਰ, ਨਾਲ ਆ ਜੀ ਕੋਈ।
ਕੋਈ ਗੱਲ ਨਹੀਂ ਬਾਪੂ, ਕੋਈ ਗੱਲ ਨਹੀਂ। ਹਾਂ ਓਏ, ਕੀ ਹਾਲ ਆ?
ਬਹੁਤ ਮਾੜਾ ਜਿਹਾ।
ਹਾਂ, ਠੀਕ ਹੈ ਬਾਈ ਜੀ, ਠੀਕ ਹੈ, ਵਧੀਆ।
ਹੋਰ?
ਉਹ ਬਾਈ, ਮੈਂ ਮੈਂ ਮੇਰੇ ਕਨੀ ਕਰ ਯਾਰ, ਅਹ, ਤੇਰਾ ਨਾਮ ਅਹ, ਕੀ ਰੱਖਿਆ ਹੋਇਆ ਹੈਗਾ? ਸਿਕੰਦਰ ਬਬਲੂ। ਹਾਂ ਬਾਈ, ਇਹ ਸਾਡੇ ਮੁੰਡੇ ਨੇ ਚੈਨਲ ਬਣਾਇਆ ਸਿਕੰਦਰ ਬਬਲੂ ਦੇ ਨਾਂ ਤੇ। ਇਹਨੂੰ ਵੱਧ ਤੋਂ ਵੱਧ ਦੇਖਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ।
ਹੂੰ
ਤੁਹਾਡੇ ਕਮੈਂਟ ਤੇ ਸਬਸਕ੍ਰਾਈਬ ਕੀਤੇ ਹੋਏ ਸਾਨੂੰ ਤੁਹਾਡਾ ਹੌਸਲਾ ਮਿਲੂਗਾ।
ਹੂੰ ਨਾ ਆਡੀਅੰਸ।
ਸਾਨੂੰ ਤੁਹਾਡਾ
ਡਾਲਰ ਰਹਿੰਦੇ ਨੇ। ਚਲੋ ਨਾ ਹੁਣ ਬੋਲਣਾ, ਇੱਧਰ ਆ ਜਾਓ ਬਾਈ ਬਣੇ, ਅੰਕਲ
ਹੂੰ
ਬਾਈ ਬਣ ਕੇ
ਤੁਰ ਕੇ ਆਉਣਗੇ ਬਾਈ ਬਣੇ।
ਅੱਛਾ ਅੱਛਾ।
ਕਿਤੇ ਇਧਰੋਂ ਗਈ।
ਨਾ ਨਾ, ਬਸ ਐ ਨਾਲ ਨਾਲ ਚੱਲ ਬਾਬੂ, ਐ ਨਾਲ ਨਾਲ ਚੱਲ।
ਚਲੋ ਜੀ, ਚਲੋ। ਨਾ ਨਾ, ਚੱਲੋ ਜਾਏਗਾ ਮਾੜਾ ਜਿਹਾ। ਨਾਲ ਨਾਲ ਚੱਲੋ।
ਮੈਨੂੰ ਕੁਛ ਨਹੀਂ ਬੋਲਣਾ।
ਲਓ ਦੇਖੋ, ਬੁੱਢੀ ਉਮਰੇ ਕਹਿੰਦਾ ਜਵਾਨੀਆਂ ਚ ਦਾ ਸਰੂਰ ਬਾਕੀ ਹੁੰਦਾਗਾ।
ਓਕੇ, ਬਸ ਮੈਂ ਹੁਣ ਇੱਧਰ ਵਗ ਜਾਣਾ ਯਾਰ। ਇੱਥੇ ਇੱਥੇ ਆਵਾਂਗੇ।
ਹਾਂ ਵੀ ਕਬਾੜੀਏ।
ਹਾਂ, ਕਿਵੇਂ ਆ? ਠੀਕ ਹੈ ਬਾਬੂ।
ਹਾਂ ਹਾਂ, ਤੇਰੇ ਸਦਕੇ
ਓਕੇ ਸਰ।
ਆ ਤੇਰੇ ਤਾੜੀ ਯਾਰ, ਕਲੈਪਿੰਗ ਯਾਰ, ਗੁੱਡ ਯਾਰ, ਵਨ ਵਨ ਸ਼ਾਟ ਯਾਰ।
Good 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 good.
reel ਦਾ ਪਹਿਲਾ ਸ਼ਾਟ ਦੇ ਵਿੱਚ ਦਾਨੀ ਕੀਤਾਗਾ।
ਹੈ
ਇਹ ਮੈਨੂੰ ਕਹਿੰਦੇ ਨੇ ਬਹਾਲ।
ਹਾਂ, ਮੈਂ ਕਿਤੇ ਡਾਇਲੋਗ ਵੀ ਦੇਣੇ।
ਨਾ ਨਾ, ਡਾਇਲੌਗ ਤਾਂ ਮੈਂ ਬਬਲੂ ਨਾਲ ਬੰਨਾ। ਬਬਲੂ
ਸ਼ਾਇਰੀ ਬੋਲੋ ਜੀ, ਸ਼ਾਇਰੀ ਬੋਲੋ ਜੀ।
ਚੱਲ ਬਬਲੂ ਬਾਈ।
ਆ ਜਾ, ਸ਼ਾਇਰੀ ਬੋਲੂੰਗਾ।
ਸ਼ਾਇਰੀ ਬੋਲੋ ਮੈਂ ਸ਼ਾਇਰੀ।
ਬਬਲੂ ਜੀ।
ਹੂੰ ਆ ਬੜੀ
ਲੈ ਮੈਂ ਫੜਦਾ ਨਾ, ਸ਼ਾਇਰੀ ਬੋਲਣਾ ਸ਼ਾਇਰੀ।
ਹਾਂ ਹਾਂ ਆ।
ਹੁਣ ਦੇਖੋ ਕੈਮਰੇ ਤੇ ਮੈਂ।
ਬਬਲੂ ਆਈ ਕਰ, ਤੇਰੇ ਨਾਲ ਬੋਲੂ।
ਹਾਂ, ਤਾਕੜੀ ਬੋਲੋ ਜੀ, ਪਿਆਰ ਸ਼ਹਿਰ ਵਾਲੀ।
ਲੈ ਵੀ ਬਾਬਾ, ਬਾਬੇ ਦੇ ਕੈਮਰਾ ਕਰੀ ਮਾੜਾ।
ਤੁਸੀਂ ਸੋਚਿਆ ਵੀ ਨਹੀਂ ਹੋਣਾ, ਤੁਸੀਂ ਸੋਚਿਆ ਵੀ ਨਹੀਂ ਹੋਣਾ।
ਇਹ ਖਾੜੇ ਚੁੱਪ ਕਰ, ਕਿਵੇਂ ਜੀ? ਇੱਥੇ ਰੱਖ। ਚਲੋ ਬਈ, ਆਇਓ।
ਕਹਿੰਦਾ ਤੁਸੀਂ ਸੋਚਿਆ ਵੀ ਨਹੀਂ ਹੋਣਾ, ਮੈਂ ਕਹਿੰਦਾ ਇਹੋ ਜਿਹੇ ਡਾਇਲੌਗ ਬੋਲਨੇ ਆ, ਬਹਾਲ ਜੀ
ਇਹ ਜਿਹੜੇ ਨਾਵਲ
ਹਾਂ,
ਕਹਿੰਦੇ ਨੇ।
ਪੜ੍ਹਦੇ ਆ ਨਾ, ਹਾਂਜੀ ਹਾਂਜੀ, ਨਾਵਲਾਂ ਤੋਂ ਮਿਲਦਾ ਕੁਛ ਨਾ ਕੁਛ।
ਨਾ ਠੀਕ ਹੈ ਜੀ, ਨਾ ਠੀਕ ਹੈ ਜੀ ਉਹ ਤਾਂ।
ਬਹੁਤ ਚੋਰੀ ਕੀਤਾ ਵੀ, ਬਹੁਤ ਚੋਰੀ ਕੀਤਾ।
ਹਾਂਜੀ ਹਾਂ, ਚਲੋ ਜੀ, ਬੋਲੋ ਜੀ।
ਚਲੋ ਚਲੋ ਚੱਲ ਬਈ, ਚਲੋ। ਬਬਲੂ
ਇੱਥੇ ਖੜ ਕੇ ਬੋਲੋਗੇ ਜੀ?
ਤੂੰ ਖੜਾ ਮੇਰੇ ਕੋਲੇ, ਇਹਦਾ ਫੇਸ ਨਾ ਲਈ ਜਾ।
ਹਾਂਜੀ ਹਾਂ। ਨਾ ਕੋਈ ਗੱਲ ਨਹੀਂ।
ਫੇਸ ਲੈ ਲੈ।
ਕੁੜੀ ਵਾਂਗੂ ਲੈਣਾ ਸੀ, ਕਿਵੇਂ ਲੈਣਾ?
ਉਹ ਨਹੀਂ ਯਾਰ, ਕੁੜੀ ਥੋੜੀ ਬਣਾਉਣਾ ਤੈਨੂੰ ਮੈਂ।
ਹਾਂ
ਚਾਚਾ, ਮੈਂ ਕਹਿਣਾ ਤੈਨੂੰ ਅਹ ਕੀ ਗੱਲ ਹੋਇਆ, ਤਗੜੀ ਸ਼ਾਇਰੀ ਬੋਲੀ।
ਤਾਕੜੀ ਸ਼ਾਇਰੀ ਬੋਲੋ ਕੋਈ।
ਚਾਚਾ, ਕੀ ਦੱਸਾਂ ਯਾਰ, ਮੈਂ ਉਹਨੇ ਇੱਕ ਕੁੜੀ ਨਾਲ, ਜਿਹੜੀ ਰੰਗ ਦੀ ਪੱਕੀ ਹੈ ਨਾ, ਉਹਦੇ ਨਾਲ ਵਿਆਹ ਕਰਾ ਲੈ। ਚਾਚਾ, ਉਹਦੇ ਨਾਲ ਵਿਆਹ ਕਿਉਂ? ਓਏ ਗੱਲ ਸੁਣ ਓਏ, ਰੰਗ ਦੀ ਪੱਕੀ ਤਾਂ ਲੈਲਾ ਵੀ ਸੀਗੀ, ਉਹਨੇ ਮਜਨੂੰ ਨੇ ਆਖਰ ਤੱਕ ਨਿਭਾਈ, ਤੇ ਜਿਹੜੀ ਸੋਹਣੀ ਸੀ ਨਾ, ਉਹ ਸਾਹਿਬਾਂ ਸੀ, ਮਿਰਜ਼ਾ ਜੰਡ ਥੱਲੇ ਵੜਵਾਤਾ ਸੀ।
ਚੱਲ ਯਾਰ ਯਾਰ ਕਰਕੇ ਕਿਆ।
ਨਹੀਂ, ਇਹ ਇਹ ਤਾਂ ਠੀਕ ਹੈ ਜੀ, ਇੱਕ ਧੋਖੇ ਵਾਲੀ ਹੋ ਜੇ ਨਾ ਜੀ ਕੋਈ ਵਧੀਆ। ਪਹਿਲਾਂ ਆਹ ਕਰੋ ਜੀ, ਪਹਿਲਾਂ ਆਹ ਕਰੋ ਜੀ।
ਚੱਲ ਚੱਲ ਚੱਲ, ਧੋਖਾ ਹੀ ਹੋ ਗਿਆ, ਹੋਰ ਕੀ ਹੋ ਗਿਆ। ਕੱਲਾ ਇੰਨਾ ਹੀ ਰੱਖੀ ਕਲੋਜ਼ ਬਈ ਬਾਵੇ।
ਨਾ ਕੋਈ ਤਾਕੜੀ ਵਧੀਆ ਯਾਰ, ਐ ਨਹੀਂ ਯਾਰ।
ਇੱਕ ਮਿੰਟ ਦੇਖੀ।
ਹਾਂ ਜੀ।
ਤੈਨੂੰ ਕੁੜੀ ਪਸੰਦ ਆ ਨਾ?
ਹਾਂ, ਰੈਡੀ ਬਾਈ। ਚਾਚਾ, ਇੱਕ ਕੁੜੀ ਮੈਨੂੰ ਪਸੰਦ ਹੈਗੀ।
ਮੈਂ ਚਾਚਾ ਇੱਕ ਤੁਹਾਡੇ ਨਾਲ ਗੱਲ ਕਰਨੀ ਸੀ।
ਚਾਚਾ, ਇੱਕ ਨਾ ਮੈਨੂੰ ਕੁੜੀ ਪਸੰਦ ਹੈ, ਬਹੁਤ ਗੋਰੀ ਚਿੱਟੀ ਹੈ, ਪਰ ਉਹ ਕੁੜੀ ਮੈਨੂੰ, ਅੱਛਾ ਤੈਨੂੰ ਉਹ ਚਾਹੁੰਦੀ ਨਹੀਂ?
ਆ ਕਮੈਂਟ ਕਰ।
ਹਾਂ ਚਾਚਾ, ਜਿਹੜੀ ਮੈਨੂੰ ਚਾਹੁੰਦੀ ਹੈ, ਹਾਂ ਤੂੰ ਹੀ ਹੈ ਬਦਲੂ, ਉਹਨੂੰ ਮੈਂ ਨਹੀਂ ਚਾਹੁੰਦਾ, ਰੰਗ ਦੀ ਪੱਕੀ ਹੈ।
ਉਹ ਮੈਨੂੰ
ਚੱਲ ਚੱਲੀ।
ਲਓ ਜੀ ਦੋਸਤੋ, ਤੇ ਸਾਡੇ ਤੁਸੀਂ ਵਲੌਗ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਤੇ ਸਤਿ ਸ਼੍ਰੀ ਅਕਾਲ ਤੇ ਹਨਾ ਤੁਸੀਂ ਇਦਾਂ ਹੀ ਪਿਆਰ ਕਰਦੇ ਰਹੇ ਹੋ।
ਹਾਂ ਜੀ।
ਬਾਕੀ ਉਹ ਮਲੰਗੜਾ ਬੈਠੇ ਆ, ਉਹਨੂੰ ਦਿਖਾ ਸਕਦੇ ਹੋ। ਆ ਬੈਠਾ ਇੱਕ ਸਾਡੇ ਨਾਲ, ਸਾਰੇ ਮਲੰਗੜੇ ਬਾਈ ਜੁੜੇ ਹੋਏ ਨੇ।
ਮੈਂ ਕਹਣਾ ਚਲੋ
ਚਲੋ ਸਰ, thank you ਜੀ, ਅਸੀਂ ਦੇਖਣ ਲਈ।
ਚਲੋ,
ਹਾਂ, ਚਲੋ ਜੀ।
ਰੋਲ।
ਪੂਰਾ ਸੀਰੀਅਸ ਰੱਖਣਾ।
ਹਾਂ ਹਾਂ ਜੀ, ਹਾਂ ਜੀ।
ਹਾਂਜੀ ਸਰ, Rolling action.
ਚਾਚਾ, ਮੈਨੂੰ ਨਾ ਕਾਲਜ ਦੇ ਵਿੱਚ ਇੱਕ ਕੁੜੀ ਪਸੰਦ ਆ, ਪਰ
ਦੁਬਾਰੇ ਕਰ ਲੈ ਸ਼ਾਰਟ ਦੁਬਾਰੇ।
ਕੀ ਸ਼ਾਰਟ ਦੁਬਾਰਾ ਰੀਡ ਪੜ।
ਮੈਨੂੰ ਇੱਕ ਕੁੜੀ ਪਸੰਦ ਹੈ, ਗੋਰੀ ਚਿੱਟੀ ਹੈ, ਪਰ ਉਹ ਮੈਨੂੰ
ਅੱਛਾ, ਗੋਰੀ ਚਿੱਟੀ ਆ। ਅੱਛਾ, ਸਮਝਦਾ ਨਹੀਂ।
ਸਮਝਦਾ ਨਹੀਂ ਹੈਗਾ।
Ready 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 ready, ਚੱਲ ਚੱਲ ਚੱਲ,
ਨਹੀਂ
ਚਾਚਾ, ਮੈਨੂੰ ਕੁੜੀ ਪਸੰਦ ਆ,
ਤੇ ਜਿਹੜੀ
ਸੀਨ ਵੀ ਕਰਨੇ।
ਗੋਰੀ ਚਿੱਟੀ ਆ, ਹਨਾ।
ਤੇ ਜਿਹੜੀ ਮੈਨੂੰ ਪਸੰਦ ਕਰਦੀ ਹੈ।
ਉਹ ਤੁਸੀਂ ਕਹੋਗੇ ਨਾ ਜਿਹੜੀ ਗੋਰੀ ਅਹ ਚਾਚਾ ਮੈਨੂੰ ਕੁ- ਕੁੜੀ ਪਸੰਦ ਆ ਗੋਰੀ ਚਿੱਟੀ।
ਹਾਂ, ਨਹੀਂ ਨਹੀਂ, ਮੇਰੀ ਗੱਲ ਸੁਣ, ਮੈਂ ਤੈਨੂੰ ਕਿਹਾ, ਤੂੰ ਮੈਨੂੰ ਕਿਹਾ ਚਾਚਾ ਯਾਰ ਨਾ ਮੈਨੂੰ ਇੱਕ ਕੁੜੀ ਪਸੰਦ ਹੈ,
ਨਾ, ਗੁੱਡ, ਵਧੀਆ ਜੀ, ਗੁੱਡ ਗੁੱਡ ਗੁੱਡ।
ਹਾਂ, ਗੋਰੀ ਚਿੱਟੀ ਆ, ਬਹੁਤ ਸੋਹਣੀ ਆ।
ਗੋਰੀ ਚਿੱਟੀ ਹੈ, ਬਹੁਤ ਸੋਹਣੀ ਹੈ, ਪਰ ਉਹ ਮੈਨੂੰ ਪਸੰਦ ਨਹੀਂ ਕਰਦੀ, ਤੇ ਜਿਹੜੀ ਮੈਨੂੰ ਪਸੰਦ ਕਰਦੀ ਹੈ ਉਹਦਾ ਰੰਗ ਪੱਕਾ ਹੈ।
ਕਿਵੇਂ ਜੀ? ਹਾਂ, ਮਾਰਦਾ ਜੀ।
ਇੱਥੋਂ ਤੱਕ ਕਹਿ ਦੇ ਤੂੰ ਡਾਇਲੌਗ। ਚੱਲ ਬਾਕੀ ਮੈਂ ਆਪੇ ਸਾਹਮਣੇ
ਹਾਂ, ਚਲੋ ਬਈ, ਆ ਜਾ ਬਾਵੇ।
ਰੈਡੀ ਜੀ, ਰੋਲਿੰਗ ਐਕਸ਼ਨ।
ਚਾਚਾ, ਮੈਨੂੰ ਇੱਕ ਕੁੜੀ ਪਸੰਦ ਆਈ ਹੈਗੀ ਤੇ ਬਹੁਤ ਸੋਹਣੀ ਹੈਗੀ, ਗੋਰੀ ਚਿੱਟੀ ਹੈਗੀ, ਪਰ ਗੱਲ ਕੁਝ ਹੋਰ ਆ, ਜਿਹਨੂੰ ਮੈਂ ਪਸੰਦ ਕਰਦਾ।
ਮਾਰੋ ਤੂੰ ਇਹਦੇ ਚਾਰ ਡਾਇਲੌਗ ਨਹੀਂ ਬੋਲੇ ਜਾਂਦੇ।
ਗਾਣਾ ਗਾਣਾ ਹੋਟਲ ਤੁਸੀਂ ਆਪੇ ਕਹਿ ਰਹੀਗਾ ਵੀ ਮੈਂ ਕਹੂੰਗਾ ਵੀ ਉਹ ਤੈਨੂੰ ਨਹੀਂ ਪਸੰਦ ਕਰਦੀ।
ਨਹੀਂ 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 ਐ ਨਹੀਂ, ਐ ਨਹੀਂ,
ਨਾ ਨਾ ਨਾ,
ਦੋਸਤੋ, ਡਾਇਲੋਗ ਕੋਈ ਕੋਈ
ਐ ਨਹੀਂ, ਇਹਨੇ ਪੂਰਾ ਨਹੀਂ ਡਾਇਲੌਗ ਬੋਲਿਆ।
ਇਹਦੀ ਇਹਦੀ ਗਲਤੀ ਹੈ।
ਇਹ ਮੇਰੀ ਗਲਤੀ ਆ।
ਤੈਂ ਕਹਿਣਾ ਵੀ ਜਿਹੜੀ ਗੋਰੀ ਆ ਉਹ ਤਾਂ ਮੈਨੂੰ ਇਹ ਮੇਰੇ ਕੋਲ ਦੇਖਦੀ ਨਹੀਂ, ਪਰ ਇੱਕ ਜਿਹੜੀ ਮੇਰੇ ਕੋਲ ਦੇਖਦੀ ਆ ਉਹ ਰੰਗ ਦੀ ਸੋਹਣੀ ਨਹੀਂ ਹੈਗੀ।
ਅੱਛਾ,
ਉਹ ਮੈਨੂੰ ਪਸੰਦ ਨਹੀਂ, ਉਹ ਰੰਗ ਦੀ
ਹਾਂ, ਉੱਥੋਂ ਅੰਕਲ ਗੱਲ ਚੱਕਣਗੇ।
ਨਾ ਠੀਕ, ਚਲੋ ਬਾਈ,
ਪੱਕੀ ਹੈ, ਉਹ ਰੰਗ ਦੀ ਪੱਕੀ ਹੈ। ਚੱਲ
ਦੁਬਾਰਾ, ਵਨਸ ਮੋਰ, ਵਨਸ ਮੋਰ।
ਚਲੋ ਚਲੋ ਚਲੋ, ਹਾਂ ਚਲੋ।
ਚਲੋ
ਚੱਕੇ ਕਰ ਤੂੰ।
ਨਾ ਨਾ, ਤੈਂ ਕਹਿਣਾ।
ਚੱਲ ਚੱਲ।
ਹਾਂ
ਚਾਚਾ, ਜਿਹੜੀ ਕੁੜੀ ਮੈਨੂੰ ਪਸੰਦ ਕਰਦੀ ਆ, ਉਹਨੂੰ ਮੈਂ ਨਹੀਂ ਪਸੰਦ ਕਰਦਾ ਗਾ।
ਹਾਂ, ਇਹ ਤੁਹਾਡੀ ਆਪਦੀ ਬਣਾਈ ਹੋਈ ਹੈ ਸ਼ਾਇਰੀ?
ਉਹ ਰੰਗ ਦੀ ਪੱਕੀ ਹੈ।
ਆਪ ਬਣਾਈ ਤੁਸੀਂ ਨੇ?
ਹਾਂ, ਇਹ ਆਪਦੀ ਹੈ।
ਇਹ ਦਾ ਲਿਖਿਆ, ਬਹੁਤ ਸੋਹਣੀ ਹੈ ਬਹੁਤ।
ਨਾ, ਬਹੁਤ ਸੋਹਣੀ।
ਅੱਛੇ ਅੱਛੇ ਕਨਸੈਪਟ ਹੈ। Ready sir, rolling action.
ਚਾਚਾ, ਮੈਨੂੰ ਕੁੜੀ ਪਸੰਦ ਆਈ, ਬਹੁਤ ਸੋਹਣੀ ਸੁਨੱਖੀ ਹੈ ਤੇ ਗੋਰੀ ਚਿੱਟੀ ਵੀ, ਜਿਹੜੀ ਮੈਨੂੰ ਪਸੰਦ ਕਰਦੀ
ਐਕਟਰ ਨੇ ਪਿਆਰ ਤੁਸੀਂ ਦੇ ਰਹੇ ਹੋ, ਉਹ ਗੱਲ ਵੱਖਰੀ ਆ।
ਬਾਵੇ ਚੱਲੀ ਐਨੇ ਆਪਾਂ ਨੂੰ ਆਵਾਜ਼ ਨਾ ਪਵੇ ਬਾਵੇ।
ਬਾਵਾ ਮੂਵੀਜ਼ ਚੈਨਲ ਸਬਸਕ੍ਰਾਈਬ ਕਰ ਲਿਓ। ਮੈਨੂੰ ਕਿਸੇ ਫੋਲੋਵਰ ਨੇ ਕਿਹਾ ਸੀਗਾ, ਕਹਿੰਦਾ ਵੀ ਬਾਬਲੂ ਦੇ ਬਲੌਗ ਦੇ ਵਿੱਚ ਆਪਦੇ ਚੈਨਲ ਦਾ ਜ਼ਿਕਰ ਕਰਿਆ ਕਰੋ, ਤੁਹਾਡੀਆਂ ਵੀਡੀਓ ਤਾਂ ਚੱਲਿਆ ਕਰਨਗੀਆਂ। ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਮੈਂ ਬਾਈ ਜੋ ਵੀ ਸੀ ਵੀਰ ਭਰਾ ਸਾਡਾ, ਤੇ ਤਾਂ ਕਰਕੇ ਨਾ ਬਾਵਾ ਮੂਵੀਜ਼ ਤੇ ਘੈਂਟ ਘੈਂਟ ਕਨਸੈਪਟ ਲੈ ਕੇ ਆ ਰਹੇ
ਬਬਲੂ ਬਾਵੇ ਵਧੀਆ, ਮੈਂ ਰੀਲ ਪਾਉਂਗਾ,
ਚਲੋ ਚੰਗਾ ਬਾਈ, ਚਲੋ ਬਾਈ।
ਆਪਾਂ, ਸਬਸਕ੍ਰਾਈਬ ਕਰਿਓ ਚੈਨਲ ਨੂੰ।
ਮੈਂ ਬਾਵੇ ਨਾ ਰੀਲ ਪਾਉਣੀ ਮੈਂ ਤਾਂ ਹੀ।
ਨਹੀਂ ਸਰ, ਨਹੀਂ, ਆਪਣੇ ਵਾਈਫਾਈ ਲੱਗਾ ਹੋਇਆ।
ਨਾ ਠੀਕ ਹੈ ਨਾ, ਪਵਾਵਾਂਗੇ ਰੀਲ ਤਾਂ ਹੀ ਤੁਹਾਡੀ। ਮਿਰਜ਼ਾ
ਚੱਲ ਹੁਣ
ਉਹ ਵੀ
ਸਾਹਿਬ ਵਾਲਾ ਗਾਣਾ ਦਾ।
ਦੇਖ, ਤੈਨੂੰ ਦੁਬਾਰੇ ਦੱਸ ਦਿੰਦਾ,
ਬਣਾ ਲੈਣਾ ਉਹ ਵੀ ਵੀਡੀਓ। ਹਾਂ ਚਾਚਾ।
ਪਰ ਮੈਂ ਤੈਨੂੰ ਇੱਕ ਗੱਲ ਦੱਸਾਂ, ਜਿਹੜੀ ਤੈਨੂੰ ਪਸੰਦ ਕਰਦੀ ਹੈ ਉਹ ਰੰਗ ਦੀ ਕਾਲੀ ਹੈ ਨਾ, ਤੂੰ ਉਹਨੂੰ ਪਸੰਦ ਨਹੀਂ ਕਰਦਾ ਹਨਾ। ਦੇਖ ਮੇਰੀ ਗੱਲ ਸੁਣ ਓਏ, ਰੰਗ ਦੀ ਕਾਲੀ ਤਾਂ ਲੈਲਾ ਵੀ ਸੀਗੀ, ਉਹਨੇ ਨਾ ਮਜਨੂ ਨਾਲ ਆਖਰੀ ਦਮ ਤੱਕ ਨਿਭਾਈ, ਤੇ ਜਿਹੜੀ ਸਾਹਿਬਾ ਸੀ ਗੋਰੀ ਚਿੱਟੀ ਸੀ, ਸੋਹਣੀ ਸੀ, ਉਹਨੇ ਨਾ ਮਿਰਜ਼ਾ ਜੰਡ ਥੱਲੇ ਵੜਵਾਤਾ ਸੀ। ਸਮਝ ਗਿਆ ਮੇਰੀ ਗੱਲ?
ਤੂੰ ਇੱਧਰ ਕਿੱਥੇ ਗਿਆ?
ਐ ਕਰਦਾ।
ਇੱਧਰ ਆ ਜਾ ਗੁੱਡ।
ਚੱਲ
ਨਾ ਇਹ ਇਹ ਤਾਂ ਹੋ ਗਈ,
ਇੱਕ ਵਾਰ ਚੈੱਕ ਕਰੋ, ਇੱਕ ਵਾਰ ਚੈੱਕ ਕਰੋ ਸਰ।
ਦੋਨੇ ਪਾਈ, ਚੱਲ ਬਸ
ਇਹ ਤਾਂ ਹੋ ਗਈ ਜੀ।
ਲਓ ਜੀ ਦੋਸਤੋ, ਮੇਰੀ ਪੂਰੀ ਫੁੱਲ ਖੜੈਂਤੀ ਹੋ ਚੁੱਕੀ ਹੈ।
ਨਾ ਨਾ ਹੁਣ ਕੋਈ ਨਾ
ਮੈਨੂੰ ਪਸੰਦ ਕੁੜੀ ਆਈ ਨਹੀਂ, ਤੇ ਜਿਹੜੀ ਮੇਰੇ ਚਾਚੇ ਨੇ ਬੜਾ ਸੋਹਣਾ ਸੰਦੇਸ਼ ਦੇ ਕੇ, ਚਾਚਾ ਬਹੁਤ ਸੋਹਣਾ ਉਹਨਾਂ ਦੀ ਆਪਦੀ ਲਿਖਤ ਲਿਖੀ ਹੋਈ ਹੈ, ਬਹੁਤ ਸੋਹਣੇ ਉਹਨਾਂ ਨੇ ਸੰਦੇਸ਼ ਦਿੱਤਾ। ਇੰਨੀ ਕਿ ਮਤਲਬ ਜਿਹੜੇ ਬੰਦੇ ਨੂੰ ਇਹ ਚੀਜ਼ ਨੂੰ ਸਮਝ ਆ ਗਈ ਤਾਂ ਸਮਝ ਲਓ ਬੰਦਾ ਪਾਰ ਆ।
ਨਾ ਇੱਕ ਇਹ ਇੱਕ ਹੋਰ ਕੋਈ ਪਿਆਰ ਜੇ ਧੋਖੇ ਵਾਲੀ ਹੋ ਜੇ ਨਾ ਜੀ, ਜਿਵੇਂ ਉਹਦਾ ਸੀਗਾ, ਜਿਵੇਂ ਤੁਹਾਨੂੰ ਉਦੋਂ ਨਹੀਂ ਕਹਿ ਰਹੀ ਗਈ
ਕਰ ਲੋ। ਹਾਂ ਚੱਲ ਲਾਈ ਕੈਮਰਾ,
ਨਾ, ਦੱਸ ਦੋ ਮੈਨੂੰ, ਸੁਣਾਓ ਪਹਿਲਾਂ ਹੀ।
ਮੈਂ ਤੈਨੂੰ ਸੁਣਾਉਣਾ। ਚੱਲ ਮੇਰੇ ਉਹ ਤਾਂ ਮੈਂ ਹੀ
ਨਾ ਜੀ
ਮੈਂ ਤਾਂ ਐਂ ਚੱਕਰ ਐਂ ਚੱਕਰ।
ਬੋਲਣਾ, ਉਹ ਤਾਂ ਮੈਂ ਹੀ ਬੋਲਣਾ ਹੈ।
ਹਾਂ ਹਾਂ।
ਚਲੋ ਬਈ, ਚਲੋ ਬਈ, ਚਲੋ ਚਲੋ ਚਲੋ।
ਲਓ ਜੀ ਦੋਸਤੋ, ਹੁਣ ਚਾਚੇ ਨਾਲ ਸਾਡਾ ਹੋਰ ਨਵਾਂ ਇੱਕ ਬਹੁਤ ਸੋਹਣਾ ਸੰਦੇਸ਼, ਇੱਕ ਵੀਡੀਓ ਬਣ ਰਹੀ ਹੈ।
ਹਰਦੀਪ ਸੁਣੋ ਮਾੜਾ ਜਿਹਾ ਬਈ। ਹਾਂ
ਮੈਨੂੰ ਨਹੀਂ ਪਤਾ ਚਾਚਾ ਕੀ ਕੁਛ ਲੈ ਕੇ ਆਊਗਾ, ਸਾਨੂੰ ਵੀ ਨਹੀਂ ਪਤਾ ਹੈਗਾ, ਉਹ ਤੁਹਾਨੂੰ ਦੇਖਦੇ ਆਪਾਂ।
ਹਾਂ ਚਲੋ ਪਰ
ਇੱਥੇ ਖੜ, ਇੱਥੇ ਖੜ ਜਾ, ਆ
ਨਹੀਂ
ਤੇ ਨਾ ਚਲੋ ਹਾਂ ਐ ਖੜ, ਐ ਖੜ, ਹਾਂ ਐ ਖੜ।
ਇੱਥੇ ਖੜ ਤੂੰ, ਤੇਰਾ ਮੂੰਹ ਤਾਂ ਮੇਰੇ ਕੰਨੀ ਹੋਈ ਹੈ।
ਚੱਲ ਬਈ ਬਾਬਲੂ ਆ ਬਾ ਬਈ।
ਚੱਲ ਬਾਬੇ ਬਣਾਈ।
Ready sir?
ਆ ਕੀ ਹੈ ਯਾਰ? ਫੇਰ ਇੱਥੇ ਗੋਡਾ ਵੱਜਿਆ ਸੀ। ਅੱਛਾ
ਚਲੋ ਯਾਰ,
ਗੋਡਾ ਦਾ ਹੱਥ ਹੋਰ ਨਾ ਮਾਰਿਓ। ਚਲੋ
ਲੋਕ ਪਿਆਰ ਕਰਦੇ
ਚੱਲੀ ਜਾਓ, ਚਲੋ ਬੋਲ।
ਚਲੋ ਯਾਰ ਬਾਬਲੂ ਚਲੋ,
ਖੜ ਯਾਰ, ਖੜ ਖੜ, ਸਰ ਦੇ ਕੋਲ ਖੜਾ ਬਾਈ ਦੇ।
ਮੋਢਾ ਮੋਢਾ ਜੋੜ ਕੇ।
Rolling, action.
ਗੱਲ ਸੁਣ ਬਬਲੂ, ਤੂੰ ਪਿਆਰ ਦੀਆਂ ਗੱਲਾਂ ਕਰਦਾ ਹੈ ਨਾ। ਲੋਕ ਪਿਆਰ ਕਰਦੇ ਨੇ ਕਿਸੇ ਨੂੰ ਪਾਉਣ ਲਈ, ਤੇ ਮੈਂ ਮੈਂ ਪਿਆਰ ਖੋ ਕੇ ਵੀ ਨਾ ਅੱਜ ਵੀ ਪਿਆਰ ਕਰਦਾ। ਸਮਝ
ਬਾਜੀ ਬਾ ਬਾਜੀ ਬਾ ਬਾਜੀ ਵਾਹ।
ਚਾਚੇ ਨੇ ਇੰਨੇ ਭਾਵੁਕ ਕਰਤਾ ਨਾ ਮੈਨੂੰ, ਮੇਰਾ
ਹਾਂ ਨੀ ਕਿੰਨਾ ਕੁ ਭਾਵੁਕ ਕਰਤਾ
ਆ ਸਮਝੇ ਕੱਟਣਾ ਬਾਬਾ ਚੰਗਾ।
ਆਪੇ ਮਨ ਭਰ ਆਇਆ। ਹਾਂ,
ਚੱਲ ਕਿੰਨੇ ਵੀਡੀਓ ਪਾਈ ਮੇਰੇ ਕੰਨੀ?
ਨਾ, ਮਤਲਬ ਇੱਕ ਜਿਵੇਂ ਹੈ।
ਹਾਂ, ਦੋ ਦੋ
ਹਾਂ ਚੱਲ ਬਾਬਾ ਬਾਬਲੂ ਹੀ ਸੁਣੋ ਯਾਰ, ਰੋਈ ਨਾ ਜਾਵਾਂਗਾ, ਰੋਣਾ ਥੋੜੀ ਐ।
ਉਹਨਾਂ ਨੂੰ ਜਦੋਂ ਨਾ ਕੋਈ ਕਿਸੇ ਬੰਦੇ ਨੇ, ਜਦੋਂ ਨਾ ਕਿਸੇ ਨਾਲ ਬੀਤੀ ਹੁੰਦੀ ਆ, ਆਪਾਂ ਨੂੰ ਕੁਝ ਕੁ ਸਮੇਂ ਲਈ ਚੀਜ਼ਾਂ ਇਹ ਉਹ ਲੱਗਦੀਆਂ।
ਰੁਮਾਲ ਲੈ ਲੈ, ਰੁਮਾਲ ਲੈ ਲੈ ਵੀਰੇ, ਰੁਮਾ- ਰੁਮਾਲ ਲੈ ਲੈ। ਆ, ਬਾਬਾ ਬਾਬਾ, ਗੰਦੀ ਗੰਦੀ ਹੋ ਜੂ।
ਬਾਹਰ ਜੀ ਬਹੁਤ ਹੀ ਬਹੁਤ ਸੋਹਣੀ ਚੀਜ਼ਾਂ।
ਬਾ ਪਹੁੰਚੀ ਬਲੌਗ ਚ ਪਹੁੰਚੀ ਮੜਾ ਜਾ ਹੋਈ।
ਤੇ ਬਾਹਰ ਜੀ
ਬਲ ਸਰ ਆਇਓ। ਕਿੱਥੋਂ ਪ੍ਰਾਪਤੀ ਕਿੱਥੋਂ ਪ੍ਰਾਪਤੀ ਹੋਈ ਹੈ
ਉਧਰ ਜਾ ਬਾਬਲੂ, ਤੂੰ ਹੀ ਜਾ, ਖੜਾ ਹੋਇਆ ਮਾੜਾ ਜਾ, ਖੜਾ ਹੋਇਆ।
ਮੈਨੂੰ ਇਹ ਦੱਸੋ, ਜਿਹੜੀਆਂ ਛਤਰਾਂ ਇਹ ਲਾਈਨਾਂ ਮਤਲਬ ਕਿੱਥੋਂ ਕੱਢ ਕੇ ਲੱਗੇ?
ਵੀ ਡਾਇਲੋਗਾਂ ਦੀ ਕਿੱਥੋਂ?
ਸੱਚੀ ਕਹਿ ਰਿਹਾ, ਗੋਡ ਬਹੁਤ ਵਧੀਆ।
ਓਏ ਮੈਂ ਮੈਂ ਤੈਨੂੰ ਇਹ ਮੈਂ ਤੈਨੂੰ ਦੱਸਦਾ, ਜੇ ਤੂੰ ਇਹ ਹੁੰਦੀਆਂ ਘਟਨਾਵਾਂ ਨਾਲ ਸੋਚੇ, ਉਹਨਾਂ ਦਾ ਮੇਰੇ ਤੇ ਕੋਈ ਅਸਰ ਨਹੀਂ।
ਵੀ ਮੈਂ ਲਿਖਿਆ। ਹਾਂ ਹਾਂ ਮੈਂ ਹਾਂ ਵੀ ਚਲੋ
ਠੀਕ ਹੈ, ਮੈਂ ਇਹ ਆਦਤਾਂ ਪਹਿਲਾਂ ਦੀਆਂ ਨੇ। ਮੈਂ ਕੁਛ ਨਾਵਲ ਕੁਛ ਨਾਵਲ ਪੜ੍ਹਦਾ ਰਹਿੰਦਾ ਸੀ,
ਆ ਪਹਿਲਾਂ ਹੀ ਸੱਟ ਲੱਗੀ ਇਹ।
ਮੈਂ
ਹੂੰ ਨਾਲੇ ਕਹਿੰਦਾ ਮੈਂ ਅਨਪੜ੍ਹ ਹੀ,
ਕੁਛ
ਕੋਲ ਇੱਕ ਦਿਨ ਪੁੱਛਿਆ ਸੀ ਇਹਨਾਂ ਨੂੰ ਊੜਾ ਹੀ ਆੜ ਤੋਂ ਲੈ
ਇਹ ਸਾਤਰਾ ਨਿਕਲ ਗਏ ਨੇ ਵੀਰੇ ਧੁਰ ਦਿਲੋਂ, ਕਿਉਂਕਿ
ਦਿਲੋਂ।
ਸੱਟ ਲੱਗੀ ਹੋਈ ਡੂੰਗੀ।
ਚਾਹੇ ਸੱਟ ਨਾ ਵੀ ਲੱਗੀ ਹੋਵੇ, ਜਿਹੜਾ ਬੰਦਾ ਆਰਟਿਸਟ, ਖੜ ਜਾ,
ਹੂੰ
ਇੱਧਰ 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 ਧੁੱਪ ਪੈ ਰਹੀ ਆ।
ਹੈ ਇੱਧਰ ਆ ਜਾ, ਇੱਧਰ ਬਾਲ ਇੱਧਰ ਆਓ। ਜਿਹੜਾ ਬੰਦਾ ਆਰਟਿਸਟ ਹੁੰਦਾ ਨਾ ਜੀ, ਉਹ ਬੁੱਕਸ ਪੜ੍ਹਨ ਦਾ, ਨਾਵਲ ਪੜ੍ਹਨ ਦਾ ਸ਼ੌਕੀਨ ਹੁੰਦਾ।
ਹੂੰ ਹੂੰ
ਉਹਦੇ ਵਿੱਚੋਂ ਡੂੰਘਾਈ ਤੱਕ ਜਾ ਕੇ ਇਹਨਾਂ ਨੂੰ ਉਹ ਚੀਜ਼ਾਂ ਦੀ ਮਤਲਬ ਅਹ, ਕੀ ਕਹਿ ਸਕਦੇ ਆਪਾਂ, ਪ੍ਰਾਪਤੀ ਕਰੀ ਹੈ ਚੰਗੇ ਸ਼ਬਦਾਂ ਦੀ।
ਹੂੰ ਹੂੰ ਹੂੰ।
ਵਧੀਆ ਗੱਲ ਹੈ। ਹੁਣ ਜਿਵੇਂ ਨਾਲ ਦੀ ਨਾਲ ਬਾਬਲੂ ਡਾਇਲੌਗ ਸੁਣ ਕੇ ਭਾਵੁਕ ਹੋ ਗਿਆ।
ਤੁਸੀਂ ਨਾ ਜਿਹੜੀਆਂ ਮੰਨ ਲਓ ਬੁੱਕ ਬੁੱਕਾਂ ਤੁਸੀਂ ਪੜ੍ਹਦੇ ਹੋ, ਉਹ ਆਸ਼ਕੀ ਮਸ਼ੂਕਾਂ ਵਾਲੀਆਂ ਬੁੱਕਾਂ ਤੋਂ ਇਲਾਵਾ ਵੀ ਆਮ ਬੁੱਕਾਂ 'ਚ ਵੀ ਗੱਲਾਂ ਬਹੁਤ ਵਧੀਆ ਵਧੀਆ ਹੁੰਦੀਆਂ ਨੇ, ਜਿਨ੍ਹਾਂ ਵਿੱਚ ਬਹੁਤ ਵਧੀਆ ਸਾਨੂੰ ਡਾਇਲੌਗ ਮਿਲਣਗੇ ਆਰਟਿਸਟਾਂ ਨੂੰ।
ਹਾਂ ਜੀ ਹਾਂ ਜੀ ਹਾਂ ਜੀ ਹਾਂ।
ਪਰ ਇਹ ਨਹੀਂ ਹੁੰਦਾ ਵੀ ਕੱਲੀਆਂ ਆਸ਼ਕੀ ਵਾਲੀਆਂ ਬੁੱਕਾਂ ਪੜ੍ਹੋ, ਹੀਰ ਰਾਂਝੇ ਦਾ ਕਿੱਸਾ ਪੜ੍ਹੋ, ਉਹਦੇ ਚ ਮੈਨੂੰ ਨਾ ਕੁਛ ਬੁੱਕਾਂ ਆਈਆਂ ਜਿਹੀਆਂ ਹੁੰਦੀਆਂ ਜਿੰਨਾਂ ਚੋਂ ਸ਼ਬਦ ਮਿਲਦੇ ਨੇ।
ਬੁੱਕਾਂ ਨਾਮ ਦੱਸ ਦੋ ਜੀ, ਬੁੱਕਾਂ ਨਾਮ ਹੀ।
ਹੁਣ ਮੈਂ ਤੈਨੂੰ ਬੁੱਕਾਂ ਦੇ ਨਾਮ ਕੀ ਦੱਸਾਂ? ਐਂ ਤਾਂ ਫਿਰ ਮੈਂ ਲੱਜਾ ਨਾਵਲ ਪੜ੍ਹਿਆ, ਉਹ ਤੈਨੂੰ ਐ ਨਹੀਂ ਪਤਾ ਹੋਣਾ ਕੀ ਹੈ।
ਮੈਂ ਫਿਰ ਲਿਆਵਾਂਗੇ, ਲਿਆਵਾਂਗੇ ਫਿਰ ਹੀ ਪੜਾਂਗੇ ਫਿਰ ਹੀ।
ਕਾਂਟੋ ਕੇ ਬਾਹਰ ਪੜ੍ਹਿਆ, ਉਹ ਵੀ ਤੈਨੂੰ ਪਤਾ ਹੋਣਾ, ਤੇਰਾ ਜਨਮ ਹੀ ਨਹੀਂ ਹੋਇਆ ਹੋਣਾ ਉਹਦਾ।
ਇੱਕ ਸ਼ਹੀਦ ਦੇ ਮਾਪੇ ਦਾ
ਲੱਜਾ ਨਾਵਲ ਸੀ ਤਸਲੀਮਾ ਨਸਰੀਨ ਤੇ।
ਕਿਹੜੇ ਲੱਜਾ?
ਜਦੋਂ ਤਸਲੀਮਾ ਨਸਰੀਨ ਨੂੰ ਉਹ ਇੱਕ ਲੇਖਕ ਸੀਗੀ, ਨਹੀਂ ਨਹੀਂ
ਜਦੋਂ ਜੋ ਛੱਡ ਕੇ ਜਾਂਦੀ ਹੁੰਦੀ ਆ।
ਹਾਂ ਜੀ,
ਨਹੀਂ ਉਹ ਲੇਖਕ ਸੀਗੀ ਇੱਕ, ਤੇ
ਉਹ ਸੀ
ਤੂੰ ਹੀ ਮੈਂ ਭਗਾਈ।
ਬੰਗਲਾਦੇਸ਼ ਚੋਂ ਉਹਨੂੰ ਦੇਸ਼ ਨਿਕਾਲਾ ਦਿੱਤਾ ਸੀ, ਉਹ ਨਾਵਲ ਉਹਦੇ ਉੱਤੇ ਸੀਗਾ।
ਨਾ ਲਿਆਵਾਂਗੇ, ਪੜਾਂਗੇ, ਜ਼ਰੂਰ ਪੜਾਂਗੇ ਜੀ।
ਉਹਨੇ ਉਹ ਪੜ੍ਹੀ ਉਹਦੇ ਨਾਲ ਜਿਹਦੇ ਵਿੱਚ ਉਹ ਜਵਾਕ ਜੰਮਦੇ ਹੁੰਦੇ ਨੇ, ਉਹ ਮਾਤਾ ਮਾਤਾ ਨਾਟਕ
ਬਹੁਤ ਕੁੱਟ।
ਇਹ ਨਹੀਂ ਜੀ, ਤੁਸੀਂ ਜਿਵੇਂ ਉਦੋਂ ਤੁਸੀਂ ਮੈਨੂੰ
ਖੇਡੇ ਪੈ ਗਿਆ।
ਤੇ ਇੱਕ ਹੋਰ ਸੀ, ਇੱਕ ਨਾਟਕ ਚੱਲਦਾ ਹੁੰਦਾ ਸੀ, ਉਹ ਵੀ ਇੱਕ ਨਾਵਲ ਵਰਗਾ ਸੀ, ਫਿਰ ਵਹੀ ਤਲਾਸ਼, ਜੂਹੀ ਪਰਮਾਰ ਹੁੰਦੀ ਸੀ ਉਹਦੇ ਚ।
ਮੈਂ ਥੋੜਾ ਜਿਹਾ ਸੌਰੀ ਜੀ
ਅੱਛਾ ਜੀ, ਅੱਛਾ।
ਫਿਰ ਵਹੀ ਤਲਾਸ਼ ਨਾਟਕ ਦੇ ਅੱਜ ਵੀ ਤੁਸੀਂ ਕਿਤੋਂ ਕੱਢ ਲਓ ਟਰੇਸ ਕਰਕੇ
ਤੇ ਥੋੜਾ ਚਾਨਣਾ ਪਾ ਦਾਂ ਜੀ।
ਹਾਂਜੀ ਹਾਂਜੀ, YouTube ਤੇ ਪਿਆ ਹੋਊ
ਕਿਸੇ ਚੈਨਲ ਤੋਂ।
ਸੌਰੀ,
ਸ਼ਾਇਦ।
ਹਾਂ
ਇੱਕ ਮਿੰਟ ਵੇਟ ਕਰੋ ਜੀ, ਥੋੜਾ ਜਿਹਾ ਮੈਂ ਚਾਨਣਾ ਪਵਾ ਦਾਂ।
ਹਾਂ ਹਾਂ,
ਜਿਹੜੇ ਸਾਡੇ ਬਹਾਲ ਸਰ ਜੀ ਨੇ, ਅਸੀਂ ਇਹਨਾਂ ਨੂੰ ਸਰ ਜੀ ਕਿਉਂ ਕਹਿੰਦੇ, ਕਿਉਂ ਰਿਸਪੈਕਟਡ ਦਿੰਦੇ ਇਹਨਾਂ ਨੂੰ, ਇਹ ਤੁਹਾਨੂੰ ਗੱਲ ਦਾ ਤੁਹਾਨੂੰ ਅੱਜ ਜ਼ਿਕਰ ਕਰ ਦਈਏ।
ਹਾਂ ਹਾਂ ਜੀ,
ਜਿਹੜਾ ਰਿਸਪੈਕਟ ਦੇਣ ਦਾ ਇਹ ਜਰੀਆ ਹੈ ਨਾ, ਇਹ ਸਾਡੇ ਕੋਲ ਸੀਨੀਅਰ ਨੇ, ਸੀਨੀਅਰ ਤਾਂ ਹੈਗੇ ਹੀ ਹੈਗੇ ਨੇ।
ਹਾਂ ਸੀਨੀਅਰ ਨੇ।
ਮਤਲਬ ਇਹਨਾਂ ਨੇ ਜਿਵੇਂ ਲਾ ਲਈਏ ਬਾਬੇ ਬਾਈ
ਹੂੰ,
ਹਾਂਜੀ ਹਾਂਜੀ।
ਕਿੰਨੇ ਚ ਨਾ ਇਹਨਾਂ ਨੇ ਨਾਟਕ ਮਤਲਬ ਬਹੁਤ ਜ਼ਿਆਦਾ ਖੇਡੇ ਹੋਏ ਨੇ, ਹਨਾ ਜੀ। ਮਤਲਬ ਇਹਨਾਂ ਨੇ ਨਾਟਕ ਜਿਹੜੇ ਸਟਾਰਟ ਕਰੇ ਸੀ, ਮੈਨੂੰ ਲੱਗਦਾ ਚੁਰਾਸੀ
ਨਹੀਂ, ਨਾਟਕ ਜਿਹੜੇ ਸਟਾਰਟ ਪੱਕੇ ਤੌਰ ਤੇ ਕੀਤੇ ਸੀ ਉਹ ਤਾਂ ਮੰਨ ਲੈ ਚੁਰਾਨਵੇਂ ਪਚਾਨਵੇਂ ਤੋਂ ਬਾਅਦ।
ਥੋੜਾ ਵਾਈਟ ਲੱਗ ਜਾਂਦਾ
ਕਮਾ ਕੇ ਖੇਡੂ ਮੈਂ, ਕਮਾ ਕੇ।
ਚੁਰਾਨਵੇਂ ਪਚਾਨਵੇਂ ਚੋਂ ਸੋ ਚੁਰਾਨਵੇਂ, ਹਾਂ ਚੁਰਾਨਵੇਂ ਪਚਾਨਵੇਂ ਦੇ ਵਿੱਚ ਤੁਸੀਂ ਲਾ ਲਓ।
ਸਾਡੇ ਜਨਮ ਦੀ ਪਹਿਲਾਂ ਦੀਆਂ ਗੱਲਾਂ ਨੇ ਮਤਲਬ ਜੀ, ਸਾਡਾ ਜਨਮ, ਹਾਂ, ਸਾਡੇ ਵਰਤ ਤੋਂ।
ਹੂੰ
ਮੈਂ ਬਹੁਤ ਛੋਟਾ ਸੀਗਾ, ਸਭ ਤੋਂ ਪਹਿਲੀ ਸਕਿੱਟ ਕਰਾਈ ਸੀ ਮਾਸਟਰ ਜੀ ਨੇ, ਕੋਈ ਸਕੂਲ ਬਾਰੇ ਸੀਗੀ। ਉਹ ਸਾਡੇ ਭਰਪੂਰ ਸਿੰਘ ਮਾਸਟਰ ਹੁੰਦੇ, ਜੇ ਨਾ ਕਰਕੇ ਦਿੰਦੇ ਤਾਂ ਕੁੱਟਦੇ ਸੀ।
ਹਾਂਜੀ ਹਾਂਜੀ।
ਹੁਣ ਵਾਲਾ ਤਾਂ ਮਾਸਟਰ ਕੋਈ ਕੁੱਟੂਗਾ ਤਾਂ ਬਾਅਦ ਚ ਪਹਿਲਾਂ ਮਾਸਟਰ ਨੂੰ ਕੁੱਟ ਦਿੰਦੇ ਨੇ ਜਵਾਕ।
ਉਹ ਸਾਡੇ ਬਾਰੇ ਮਤਲਬ ਇੱਕ ਨਾ ਇੱਕ ਵਾਰੀ ਕੀ ਹੋਇਆ ਨਾ ਜੀ, ਸਾਡੇ ਬਾਰੇ ਕਰਦੇ ਸੀਗੇ, ਇੱਕ ਤਾਂ ਚਾਦਰਾ ਖੁੱਲ ਗਿਆ ਸਾਡੇ ਚ ਤੇ
ਵਾਈਟ ਗਈ।
ਇਹ ਜ਼ਿਆਦਾ ਹੋ ਗਿਆ ਵੀ ਤਾਂ ਚੱਲ ਕੀ ਰਹੂ, ਤੁਸੀਂ ਨਾਟਕ ਨਹੀਂ ਧਿਆਨ ਦਿਓ।
ਉਹ ਕਹਿੰਦਾ ਉਹ ਨਾ ਅੰਕਲ ਜਾਂ ਅੰਕਲ ਨੇ ਕੀ ਸੀਗਾ, ਕਹਿੰਦੇ ਸਾਡੇ ਬਾਰੇ, ਕਹਿੰਦੇ ਤੁਹਾਡੇ ਬਾਰੇ ਕਹਿੰਦੇ ਮਾਸਟਰ ਕੁੱਟਦੇ ਨੇ।
ਹਾਂ ਉਹ ਯਾਰ ਗੱਲ ਕਰ ਜਾ ਯਾਰ ਬਾਈ ਜੀ।
ਇਹ ਕਹਿੰਦੇ ਤੁਸੀਂ ਮਾਸਟਰ ਨਹੀਂ ਕੁੱਟਦੇ ਜੀ?
ਨਹੀਂ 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 ਨਹੀਂ, ਪਹਿਲਾਂ ਗੱਲ ਸੁਣ ਲੈ, ਗੱਲ
ਹਾਂ
ਉਹ ਤਾਂ ਪਿਆਰ ਸੀ ਮਾਸਟਰਾਂ ਦਾ, ਟੀਚਰਾਂ ਦਾ, ਬੱਚਿਆਂ ਦਾ।
ਪਹਿਲਾਂ ਪਤਾ ਕੀ ਆ, ਮੇਰੀ ਗੱਲ ਸੁਣ, ਉਸ ਤੋਂ
ਅਰੇ ਤੂੰ ਹੀ ਸੁਣਾ। ਹਾਂ ਤੂੰ
ਨਾ ਨਾ ਇੱਧਰ ਕਰੋ ਬਹਾਲ ਕਿ ਨਹੀਂ ਇੱਧਰ ਆ, ਸੌਰੀ।
ਬਾਅਦ ਸੁਣਾਂਗੇ। ਸਾਡੇ ਵਾਰ ਨਾ ਕੀ ਗੱਲ ਹੋਈ, ਅਸੀਂ ਇੱਕ ਵਾਰੀ ਨਾ ਕਿਸੇ ਕੰਮ ਦੇਖ ਰਹੇ ਸੀਗੇ ਤੇ ਮੇਰੇ ਦੋਸਤ ਸੀਗੇ ਤੇ ਕਾਫੀ ਜ਼ਿਆਦਾ ਉਹਨਾਂ ਦੀ, ਇੱਕ ਮਿੰਟ ਬਾਅਦ ਦੀ ਗੱਲ ਸੁਣਨ ਲਈ
ਹੂੰ।
ਗੱਲ ਸੁਣ।
ਲੈ ਹੁਣ ਇੱਕ ਹੋਰ ਬਣਾਈ, ਮੇਰੇ ਦਿਮਾਗ 'ਚ ਆਈ ਗੱਲ।
ਬਣਾ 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 ਬਣਾ, ਪਹਿਲਾਂ ਬਣਾ, ਪਹਿਲਾਂ ਬਣਾ, ਪਹਿਲਾਂ ਬਣਾ।
ਇਹ ਕੁਦਰਤੀ ਗੱਲਾਂ ਨੇ ਬਾਈ, ਗੱਲਾਂ ਗੱਲਾਂ ਚ ਗੱਲ ਨਿਕਲ ਜਾਂਦੀ ਆ ਸਰੋਂ।
ਗੱਲਾਂ ਗੱਲਾਂ ਗੱਲ ਨਿਕਲਦੀ ਆ ਭਾਈ, ਗੱਲਾਂ ਗੱਲਾਂ ਚੋਂ।
ਕਰੋਨਾ ਕਰੋਨਾ ਆ ਗਿਆ ਬਾਬੇ ਕੋਈ ਕਰੋਨਾ ਆ ਗਿਆ।
ਆਡੀਅੰਸ ਮੇਰੀ ਗੱਲ ਵਿੱਚ ਰਹਿ ਗਈ।
ਨਾ ਮੈਂ ਤਾਂ ਵਿੱਚ ਰਹੀ ਗੱਲ।
ਨਾ ਰਹਿਣ ਦੇ, ਰਹਿਣ ਕੋਈ ਚੱਕਰ ਨਹੀਂ।
ਆਡੀਅੰਸ ਮੇਰੀ ਆਡੀਅੰਸ ਟੁੱਟ ਜੂ।
ਨਾ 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 ਕਰ ਨਾ ਗੱਲ ਇਹ ਤਾਂ ਕਰ ਲਾਂਦੇ ਪੂਰੀ।
ਚਲੋ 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 ਚਲੋ, ਦੋਏ
ਹਾਂ ਨਾ ਨਾ, ਪਹਿਲਾਂ ਸ਼ਹਿਰੀ ਹੋਏ
ਮੈਂ ਪਤਾ ਗੱਲ ਕੀ ਆ,
ਸਰ ਕੱਲੇ।
ਨਾ
ਦੋ ਕੁ ਮਿੰਟ ਗੱਲ ਆ,
ਨਾ, ਪਹਿਲਾਂ ਗੱਲ ਸੁਣ ਲਗਾ।
ਮੈਂ ਇਕੱਲਾ ਹੀ ਆ, ਮੈਂ ਇਕੱਲਾ ਹੀ, ਜਮਾਂ ਹੀ ਕਲੋਜ਼।
ਖੜ ਜਾ ਖੜ ਜਾ, ਕਲੋਜ਼
ਓਕੇ ਓਕੇ, ਚਲੋ ਸਰ।
ਨਾ
ਟਾਈਟ ਫਰੇਮ ਲਾ
ਖੁਸ਼
ਮੈਂ ਇਕੱਲਾ ਹੀ ਆ।
ਤੂੰ ਨਹੀਂ ਹੈਗਾ।
ਜਮਾ ਜਮਾ
ਟਾਈਟ ਫਰੇਮ ਲਾ ਕੇ ਗੱਲ ਤਾਂ ਸੁਣ ਲੈਣੀ।
ਓਕੇ ਓਕੇ। ਉਹ ਮੈਂ
ਮੈਂ ਕਿਹਾ ਜੀ ਇੱਕ ਨਾ ਕਿਸੇ ਨਾ ਨਾਟਕ ਕਰਦੇ ਕਰਦੇ ਨਾ ਕਿਸੇ ਦਾ ਚਾਦਰਾ ਖੁੱਲ ਗਿਆ ਤੇ ਉਹ ਬੰਦੇ ਨੇ ਕਹਿੰਦੇ ਜੀ ਅੱਜ ਤੱਕ ਕਰੈਕਟਰ ਨਹੀਂ ਛੱਡਿਆ ਹੈਗਾ। ਕਦੇ ਤੁਹਾਡੇ ਨਾਲ ਕੋਈ ਇਦਾਂ ਦਾ ਹਾਦਸਾ ਵਾਪਰਿਆ, ਕੋਈ ਵਾਰ ਤੁਹਾਡਾ ਚਾਦਰਾ ਖੁੱਲ ਗਿਆ ਹੋਵੇ, ਮਤਲਬ ਕਈ ਵਾਰ ਕੁਝ ਵੀ ਮਤਲਬ ਅਸਲੀ ਕਈ ਵਾਰ ਤੁਸੀਂ ਕੁਝ ਕਰ
ਚਾਦਰਾ ਨਹੀਂ, ਇੱਕ ਤੇਰੇ ਵਰਗਾ ਸਾਡੇ ਨਾਲ ਇੱਕ ਦਿੱਤੀ ਸੀਗਾ।
ਹਾਂਜੀ ਹਾਂਜੀ।
ਸਾਡੇ ਖਾਲਸਾ ਹਾਈ ਸਕੂਲ ਮਾਨਸਾ 'ਚ ਪ੍ਰੋਗਰਾਮ ਸੀਗਾ, ਨਾਈਟ ਨਾਈਟ
ਹਾਂਜੀ ਹਾਂਜੀ।
ਹਾਂਜੀ ਹਾਂਜੀ
ਸੀਗੀ ਹੰਸਰਾਜ ਹੰਸ ਦੀ।
ਹੂੰ।
ਹਾਂਜੀ
ਉਹਦੇ ਤੋਂ ਪਹਿਲਾਂ ਮੈਂ ਤੈਨੂੰ ਦੱਸਦਾ, ਉਹਦੇ ਤੋਂ ਪਹਿਲਾਂ ਅਸੀਂ ਪ੍ਰੋਗਰਾਮ ਕਰਦੇ ਸੀ, ਸਕਿੱਟ ਸੀਗੀ ਚੋਰ ਚੋਰ ਚੋਰ।
ਹਾਂਜੀ
ਉਹ ਐ ਬੰਦਾ ਚੋਰ ਚੋਰੀ ਕਰਕੇ ਭੱਜ ਲੈਂਦਾ ਹੈ,
ਸੱਚੀ ਮੁੱਚੀ ਕੁੱਟ ਪਈ ਸੀ,
ਹਾਂਜੀ ਹਾਂ
ਆਮਲੀ ਦਾ ਵਿਚਾਰੇ ਦਾ ਸਮਾਨ ਚੱਕਾ ਉਹਦਾ ਮਗਰੀ ਆ ਜਾਂਦਾ ਹੈ, ਤੇ ਉਹ ਚੋਰ ਖੜ ਦਿੰਦਾ ਐ ਆ ਕੇ ਸਿੱਧਾ।
ਹਾਂਜੀ ਹਾਂਜੀ
ਜਦੋਂ ਅਮਲੀ ਦੇਖਦਾ ਗੇੜਾ ਗੂੜਾ ਜਿਹਾ ਦੇ ਕੇ, ਕਹਿੰਦਾ ਇੱਥੇ ਭੈਣ ਇੱਥੇ ਭੈਣ ਜੋ ਪਾਉਣ ਨੂੰ ਨਹੀਂ ਕੱਪੜਾ ਮਿਲਦਾ
ਸਿੱਧੇ ਨਹੀਂ ਖੜੇ ਹਲੇ ਵੀ।
ਹਾਂ ਹਾਂ।
ਤੇ ਆਹ ਬੁੱਤਾਂ ਦੇ ਵੀ ਪਾ ਰੱਖਿਆ, ਸ਼ਰਟ ਲਾ ਲੈਂਦਾ ਹੈ, ਸ਼ਰਟ ਲਾ ਲੈਂਦਾ, ਉਹਨੇ ਹੱਥ ਸਿੱਧਾ ਹੀ ਨਹੀਂ ਕਰਨ ਨੂੰ ਕਰ
ਹਾਂਜੀ। ਫੋਡੀ
ਐਦਾਂ ਦੇ ਹਾਦਸੇ
ਵਾਹ ਹਾਂ।
ਐਦਾਂ ਦੇ ਹਾਦਸੇ ਵਾਪਰੇ ਨੇ।
ਵਾਪਰੇ ਬਹਾਦਰ ਨਾਲ। ਚਲੋ ਚਲੋ ਜੀ, ਹੁਣ ਆਪਾਂ
ਚਲੋ ਪਰ ਸ਼ਹਿਰੀ ਹੋ ਜੇ, ਸ਼ਹਿਰੀ ਹੋ ਜੇ, ਸ਼ਹਿਰੀ।
ਡੂੰਘਾ ਕੰਟੈਂਟ। ਚਲੋ ਚਲੋ ਸਰ।
ਲਓ ਜੀ, ਇਹ
ਕਰਦੇ ਆ।
ਚਲੋ ਜੀ,
ਲਿਖਤਾਂ ਦਿਲੋਂ ਵਿੱਚ ਲਿਖਦੇ ਨੇ।
ਮੇਰੇ ਕੋਲ ਇੱਕ ਮਿੰਟ ਬਬਲੂ, ਹੁਣ ਇਹ ਥੋੜਾ ਜਿਹਾ ਹੋਰ ਵੀ ਸੀਰੀਅਸ
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ।
ਸਰ ਛਾਂ ਚ ਛਾਂ ਚ ਜੀ।
ਮੈਟਰ।
ਲਓ ਜੀ, ਤੁਹਾਨੂੰ ਫਿਰ ਤੋਂ ਇੱਕ ਵਾਰੀ ਫਿਰ ਤੋਂ ਦੁਬਾਰਾ ਭਾਵੁਕ
ਛਾਂ ਚਾਹੀਦੀ। ਹਾਂ ਜੀ
ਮੈਂ ਟੇਢਾ ਹੀ ਖੜਾ,
ਕਰਨ ਜਾ ਰਹੇ ਹਾਂ ਦੋਸਤੋ।
ਟੇਢਾ ਕਰ
ਲਓ ਜੀ,
ਟੇਢਾ ਖੜਾ ਮੈਂ ਵੀ।
ਚਲੋ
ਹਾਂ ਰਮਾਲ ਦੇ ਮਾੜਾ ਜੀ ਬਾਬੂ।
ਦੇਖਿਆ ਇੰਨਾ ਹੀ ਜਮਾ ਟਾਈਟ ਕਰੋ।
ਜਮਾ ਟਾਈਟ, ਫੁੱਲ ਟਾਈਟ, ਟਾਈਟ ਹੈ ਟਾਈਟ।
ਟਾਈਟ ਕਲੋਜ਼ ਰੱਖੀ। ਹਾਂ, ਜਮਾ ਲਾ ਥ੍ਰੀ ਐਕਸ ਲਾ ਦੇ।
Sir ready, ਰੋਲ, ਐਕਸ਼ਨ.
ਹਾਂ ਜੀ,
ਮੈਨੂੰ ਕਹਿਤਾ ਤੇਰੀ ਨੀਤ ਸਾਫ਼ ਨਹੀਂ ਤੇ ਮੇਰੇ ਕਰੈਕਟਰ ਤੇ ਵੀ ਉਂਗਲੀ ਚੱਕੀ। ਹਾਂ, ਜਿਹੜੇ ਹੱਥ ਨਾਲ ਤੂੰ ਮੇਰੇ ਤੇ ਚਿੱਕੜ ਸੱਟਿਆ ਨਾ, ਉਹ ਚਿੱਕੜ ਨਾਲ ਹੱਥ ਤੇਰੇ ਵੀ ਲਿਬੜੇ ਨੇ। ਤੇ ਨਾਲੇ ਆ ਜਿਹੜੀ ਮੇਰੇ ਤੇ ਤੂੰ ਉਂਗਲੀ ਕੀਤੀ ਹੈ ਨਾ ਕਰੈਕਟਰ ਬਾਰੇ, ਦੇਖ ਚੰਗੀ ਤਰ੍ਹਾਂ, ਤਿੰਨ ਉਂਗਲਾਂ ਤੇਰੇ ਕੰਨੀ ਨੇ।
ਵਾਹ ਜੀ ਵਾਹ, ਵਾਹ ਜੀ ਵਾਹ। ਕੀ ਕਹਿਣਾ ਚਾਹੋਗੇ?
ਆ ਸਿਰਾ ਕਰ ਗਿਆ ਯਾਰ, ਜਮਾ ਸਿਰਾ ਕਰ ਗਿਆ।
ਹੈ ਇੱਥੇ ਰੱਖ ਨਾ ਸਰਾ ਗੱਲਬਾਤ ਹੈ ਥੋੜੇ ਜਿਹਾ
ਇੱਥੋਂ ਪਤਾ ਲੱਗਦਾ
ਬਾਵੇ ਸਾਈ ਕਿੰਨੇ ਹੈ ਇੱਧਰ,
ਵਿੱਚ ਮਿਊਜ਼ਿਕ ਦੇ
ਨਾ ਸਰਾ ਜੀ।
ਕਿੰਨੇ ਸਿੱਧੀ ਇੱਧਰ।
ਸਹੀ ਫਿਰ ਐਡ ਕਰਕੇ ਬਹੁਤ ਘੈਂਟ ਬਣ ਜਾਣਾ।
ਕਿਉਂ ਬਾਬਲੂ?
ਹਾਂਜੀ, ਕੀ ਹਾਲ ਚਾਲ ਹੈ?
ਨਾ ਨਾ, ਐਡਿਟ ਹੋ ਜੂਗਾ।
ਨਾ ਨਾ, ਇੱਕ ਹੋਰ ਸੁਣਾਓ ਜੀ,
ਹਾਂ, ਮੇਰੇ ਕੰਨੀ ਪਾ ਦੇ।
ਪਾ ਦੋ, ਪਾ ਦੋ।
ਓਕੀ ਮੇਰੀ ਲੱਗੀ ਆ।
ਇੱਕ ਹੋਰ ਸੁਣਾ ਦਿਓ ਜੀ।
ਤੂੰ ਵਿੱਚ ਮਸ਼ਹੂਰ ਹੁੰਦਾ।
ਬਸ ਹੁਣ ਫਿਰ ਮੇਰੇ ਕੋਲ ਮੈਟਰ ਮੁੱਕ ਜੂਗਾ।
ਨਾ ਜੀ, ਨਹੀਂ ਜੀ, ਇਹ ਸੇਵ ਕਰਕੇ ਰੱਖ ਲਿਓ, ਹੁਣ ਤਾਂ ਆਈਫੋਨ 'ਚ ਬਣੀ ਜਾਂਦੀਆਂ ਨੇ ਤੁਹਾਡੀਆਂ।
ਆ ਇੰਨਾ ਮੇਰੇ ਕੋਲ ਦੀ ਕਪੈਸਿਟੀ ਡਿਲੀਟ ਮਾਰ
ਆ ਜਾਓ, ਆ ਜਾਓ। ਮੈਂ ਤੇ ਬਬਲੂ ਆਏ ਆਏ ਬਬਲੂ ਨਵੀਂ ਆ ਗਈ।
ਕੈਪੈਸਿਟੀ ਸਾਹਿਬ। ਨਾ ਨਾ, ਬਾਹਰ ਸਰ, ਬਾਹਰ ਸਰ।
ਬਾਲ ਸਰ ਵੀ ਆਉਣਗੇ। ਬਾਲ ਸਰ ਬਈ ਆ ਜੀ। ਕਹਿੰਦੇ
ਹਨਾ ਥੋੜਾ ਟਾਈਮ ਹੀ ਹੈ।
ਕਹਿੰਦੇ ਕਰਦੇ ਬਬਲੂ ਓਏ, ਕਹਿੰਦੇ ਫੂਲ ਹੈ ਚਮੇਲੀ ਕਾ ਕਹਿੰਦੇ ਉਹ ਕਹਿੰਦੇ ਫੁੱਲ ਹੈ ਗੁਲਾਬ ਦਾ, ਚਮੇਲੀ ਕਾ ਨਹੀਂ। ਵਾਹ।
ਵਾਹ ਜੀ ਵਾਹ।
फूल है गुलाब का, चमेली का नहीं।
ਹਾਂ, फूल है गुलाब का, चमेली का नहीं, फ्रेंड हूं तुम्हारा, तुम्हारी साली का नहीं।
ਹਿੰਦੀ ਚ।
ਆਏ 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 ਆਏ, ਸ਼ਾਇਰੀ ਹੋ ਜਾਏ ਸਾਰੇ ਇੱਕ।
ਤੈਨੂੰ ਕੀ ਦੁੱਖ ਹੋ ਗਿਆ ਹੁਣ?
ਨਾ ਨਾ,
ਤੂੰ ਸੁਣਾ, ਦੁੱਖ ਹੋ ਗਿਆ ਤੈਨੂੰ।
ਜੱਜੀ ਨਹੀਂ ਇੰਦਾ ਬਾਤ ਜੱਜੀ ਨਹੀਂ, ਜੱਜੀ ਨਹੀਂ ਬਾਬੂ।
ਇਹ ਤਾਂ ਇੰਨੀ ਨਾ ਜਜੇ ਲੈ,
ਸਾਊਂਡ ਨਹੀਂ ਲਾਇਆ ਨੇ। गुलाब का चमेली का नहीं, फ्रेंड हूँ आपका किसी
ਇਹ ਤਾਂ ਜਿਹੜੀ ਹਾਂਜੀ ਹਾਂਜੀ ਤੇ
ਆਓ ਦੇਖ ਕਿਉਂ
ਹਾਂ, ਬੁੱਢੇ ਬਰੇ ਜਮਾਨੇ ਚੜੀਆਂ
ਹੂੰ ਐ ਨਾ ਇੱਕ
ਚਲੋ
ਬਾਵੇ।
ਇੱਕ ਇੱਕ ਸ਼ਾਇਰੀ ਦੀ ਤਾਕੜੀ ਕੋਈ ਨਾ ਇੱਕ
ਬਸ ਹੁਣ
ਤਗੜੀ ਸ਼ਾਇਰੀ।
ਤਾਕ ਜਮੀ ਤੱਕ ਜਮੀ
ਉਹ ਹੁਣ ਨਹੀਂ, ਹੁਣ ਨਹੀਂ, ਹੁਣ
ਕਹਿੰਦਾ ਸੰਗ ਪਰਾਂਦੇ
ਗੰਪਰੀ ਜਮੀ।
ਨਹੀਂ, ਉਹ ਮੂਡ ਤੇ ਹੁੰਦੇ ਆ।
ਜਾਈਏ
ਨਾ ਨਾ, ਜਮੀ ਗੰਪਰੀ ਸੁਣਾਓ ਮਾਸੀ।
ਓਏ ਮੂਡ ਤੇ ਹੁੰਦੇ ਆ।
ਚੁੱਪ।
ਕਰ ਜਾ।
ਖੜੇ ਇੱਕ ਇੱਕ ਮੂਰੇ ਬਾਬੇ ਤੋਂ ਨਾ, ਮੇਰੀ ਗੱਲ ਸੁਣੋ, ਬਾਬੇ ਤੋਂ ਅੱਜ ਸਮਾਂ ਮਿਲਿਆ ਦੋਸਤੋ ਤੁਹਾਡੇ ਨਾਲ ਸਾਂਝਾ ਹੋਣ ਦਾ।
ਹਾਂ,
ਚਲੋ ਲਈ
ਉਹ ਖੜ, ਚੁੱਪ ਕਰ ਜਾ ਯਾਰ।
ਤੇ ਮੇਰੀ ਲਾਈਵ ਲਾਈਵ
ਉਹ ਇਹਨੇ ਭੁੱਲ ਲਈ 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 ਛੇਤੀ ਲਾ।
ਹਾਂ ਸਰ ਲੋ। ਮੈਂ ਨਾ ਮੂਰੇ ਮੂਰੇ ਡੈਕੋ ਬੋਲ, ਡੈਕੋ ਬੋਲ, ਮੂਰੇ ਡੈਕੋ ਬੋਲ।
ਲਾ ਲਾ ਲਾ। ਨਾ ਨਾ, ਖੜ ਜਾ।
ਲਓ ਜੀ। ਹਾਂ, ਮੈਂ ਬੋਲਾਂ।
ਮੈਂ ਥੋੜਾ ਸਟੇਜੀ ਵਾਂਗੂ ਬੋਲੂੰਗਾ ਨਾ, ਸਟੇਜ ਵਾਂਗੂ।
ਹਾਂ ਚਲੋ।
ਚੱਲ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਇਹੋ ਜਿਹੇ ਸ਼ਖਸ ਨਾਲ ਮਿਲਾ ਰਹੇ ਹਾਂ ਜਿਨ੍ਹਾਂ ਨੇ ਜਵਾਨੀ ਤੋਂ ਲੈ ਕੇ ਬੁਢਾਪੇ ਤੱਕ ਤੇ ਲੋਕਾਂ ਨੂੰ ਸੱਭਿਆਚਾਰ ਸੰਭਾਲ ਕੇ ਰੱਖਿਆ, ਤੇ ਅੱਜ ਉਹ ਬੰਦੇ ਨਾਲ ਮਿਲਾਉਣ ਜਾ ਰਹੇ ਹਾਂ, ਸਾਡੇ ਤੁਹਾਡੇ ਰੂਬਰੂ ਕਰਵਾ ਰਹੇ ਹਾਂ, ਤੁਹਾਡੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਬਲਕਿ ਸਾਡੇ ਆਪਣੇ ਤੁਹਾਡੇ ਮਾਨਸਾ ਜ਼ਿਲ੍ਹੇ ਦੇ ਬਹਾਲ ਸ਼ਰਮਾ ਜੀ।
ਨਾ ਯਾਰ, ਨਾ ਨਾ, ਸ਼ਾਇਰੀ ਹੈ।
ਯਾਰ ਇੱਕ ਨਾ ਪੀਸ
ਨਹੀਂ, ਪਹਿਲਾ ਕੈਮਰਾ ਕੱਲੇ ਇਹ ਤੇ ਰੱਖਣਾ, ਉਦੋਂ ਬਾਅਦ ਉਧਰ ਲੈ ਆਣਾ।
ਨਾ ਸ਼ਾਇਰੀ ਸੁਣਾ, ਗੱਲ ਸ਼ਾਇਰੀ ਸੁਣਾ ਕੋਈ। ਸੁਣ, ਲਾ ਲਾ ਕੈਮਰਾ ਲਾ।
ਲਓ, ਇਹ ਇੱਕ ਮਿੰਟ sir.
ਗੰਪਰ ਜਮੀ, ਗੰਪਰ ਹੀ ਜਮੀ ਜਮੀ ਗੰਪਰ ਹੀ ਹੋ ਜੇ।
Sir, ready, roll,
ਚੱਲ।
ਚੁੱਪ ਚੁੱਪ।
ਐਕਸ਼ਨ.
ਓਏ ਤੇਰੀ ਤੇ ਮੇਰੀ ਪਰਵਰਿਸ਼ ਚ ਨਾ ਫਰਕ ਪਤਾ ਕੀ ਹੈ? ਤੇਰੀ ਪਰਵਰਿਸ਼ ਤੈਨੂੰ ਇਹ ਸਿਖਾਇਆ ਗਿਆ ਵਸਦੇ ਨੂੰ ਉਜਾੜਨਾ, ਪਰ ਅਸੀਂ ਅਸੀਂ ਉੱਜੜ ਕੇ ਵੀ ਬਸ ਗਏ ਤੇ ਤੂੰ ਸਾਡੀ ਜਗ੍ਹਾ ਖੜੀ ਹੈ ਨਾ ਹੁਣ।
ਵਾਹ ਬਾਜੀ
ਦੀ ਜਗ੍ਹਾ
ਵਾਹ ਜੀ ਵਾਹ,
ਬਾ, ਬਾਜੀ ਬਾ, ਕਿਆ ਬਾਤਾਂ ਨੇ।
ਹਾਂ, ਸਿੰਘ ਸਿੰਘ ਤਾਂ ਦਿਮਾਗ ਹੈ ਯਾਰ, ਕੋਈ ਨਹੀਂ ਫਿਰਦਾ ਐਵੇਂ ਦਾ।
ਨਾ ਦਿਮਾਗ ਦਿਮਾਗ ਹੈ ਬਈ, ਸਹੀ ਗੱਲ, ਦਿਮਾਗ ਹੈ ਬਈ। ਨਾਵਲ ਪੜ੍ਹੇ ਨੇ ਨਾਵਲ,
ਦਿਮਾਗ ਬਈ ਉਦੋਂ ਫੁੱਲਦਾ ਫੁੱਟਦਾ ਹੁੰਦਾ ਜਦੋਂ।
ਜੋ ਸੱਟ ਲੱਗੀ ਹੋਵੇ ਦਿਲ ਤੇ।
ਨਹੀਂ ਯਾਰ, ਹੁਣ ਮੈਂ ਕਹਿੰਦਾ ਨਹੀਂ, ਤੂੰ ਪਹਿਲਾਂ ਹੀ ਜਖਣਾ ਪੱਟਤੀ, ਹੁਣ ਨਹੀਂ ਮੈਂ ਕਹਿੰਦਾ।
ਨਹੀਂ ਉਹ ਨਹੀਂ ਹਰਦੀਪ, ਮੇਰੀ ਗੱਲ ਸੁਣ ਹਰਦੀਪ, ਮੈਂ ਤੈਨੂੰ ਇੱਕ ਦੱਸਦਾ, ਸੀਰੀਅਸ ਦੱਸਦਾ ਗੱਲ, ਜਿੱਥੇ ਤੂੰ ਸੋਚ ਰਿਹਾ ਹੈ ਉਹ ਗੱਲਾਂ ਦਾ ਬਣੇ।
ਨਾ ਸੁਣਾ ਦੂੰ ਨਾ। ਹਾਂ ਜੀ, ਹਾਂ ਜੀ।
ਨਹੀਂ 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 ਨਹੀਂ,
ਅਸੀਂ ਤਾਂ ਸੋਚ ਹੀ ਨਹੀਂ ਰਹੇ, ਅਸੀਂ ਨਹੀਂ
ਅਸੀਂ ਕਾਹਨੂੰ ਸੋਚਦਾ,
ਮੇਰੀ ਗੱਲ ਸੁਣ।
ਸੋਚਦੇ।
ਆਪਾਂ ਸੋਚ ਕੇ ਕੀ ਕਰਨਾ ਜੀ?
ਗੱਲਾਂ ਬੰਦੇ ਨੂੰ ਆਪਾਂ ਪੁੱਠੇ ਪਾਸੇ ਜਦੋਂ ਦਿਮਾਗ ਲਾਉਨੇ ਆ, ਉਦੋਂ ਸਮਾਂ ਤੈਨੂੰ ਕੁਝ ਨਹੀਂ ਉੱਜੜਦਾ, ਕੁਝ ਨਹੀਂ ਤੈਨੂੰ ਮਿਲਦਾ,
ਉੱਜੜ
ਨਾ ਠੀਕ ਹੈ ਜੀ।
ਕੁਝ ਨਹੀਂ ਤੈਨੂੰ ਮਿਲਦਾ ਉਦੋਂ, ਨਾ ਹੀ ਸੁੱਝੇ ਕੁਝ। ਤੇ ਜਦੋਂ ਤੁਹਾਡਾ ਸਿੱਧੇ ਪਾਸੇ ਦਿਮਾਗ ਆ ਨਾ ਤੁਹਾਨੂੰ,
ਨਹੀਂ, ਮੈਨੂੰ ਇੱਕ ਐਂ ਦੱਸ ਵੀ ਇਹ ਸਾਲੀਆਂ ਸਾਰੀਆਂ ਇਹੋ ਜਿਹੀਆਂ ਕਿਉਂ ਦਿਮਾਗ 'ਚ ਆਉਂਦੀਆਂ ਨੇ?
ਇਹ ਮੇਰੇ ਮੇਰੇ ਰੀਲਾਂ ਵੀ ਸਾਰੀਆਂ ਜ਼ਹਿਰੀ ਨੇ।
ਦਿਮਾਗ 'ਚ ਹੋਰ ਵੀ ਕੁਛ ਆ ਸਕਦਾ, ਦਿਮਾਗ 'ਚ ਕਿਸੇ ਨੂੰ ਸਿਹਤ ਵੀ ਹੋਰ ਦੂਜੀ ਵੀ ਸਿਹਤ ਦੇ ਸਕਦੇ ਆ।
ਨਹੀਂ ਮੇਰੀ ਗੱਲ ਸੁਣ,
ਇਹ ਸਾਲੀਆਂ
ਸਾਡੇ ਨਾਲ ਤੇ
ਜਿਹੜੇ ਜਿਹੜੇ ਮੇਰੀ
ਖੜ ਜਾ ਯਾਰਾ, ਓਏ ਉਧਰ ਸੁਣ ਲੈ
ਪੰਗਾ ਲਿਆ ਡੋਗਰਾ।
ਜਿਹੜੇ ਮੇਰੇ ਨਾਟਕ ਹੁੰਦੇ ਸੀਗੇ, ਮੰਨ ਲਾ ਜਿਹੜੇ ਮੰਨ ਲਾ ਅਸੀਂ ਸਟੇਜ ਤੇ ਨਾਟਕ ਕਰਦੇ ਸੀ, ਉਹ ਵੀ ਸੀਰੀਅਸ
ਯਾਰਾ। ਚੁੱਪ ਚੁੱਪ ਕਰ, ਚੁੱਪ। ਹਾਂ,
ਬੰਦ ਨਾ ਕਰ ਬਾਬੂ, ਇਹ
ਹੁੰਦੇ ਸੀ। ਜਾਂ ਮੰਨ ਲਾ ਕਾਮਰੇਡੀ ਟਾਈਪ,
ਭੰਗ ਨਾ ਕਰ ਬਈ।
ਨਹੀਂ ਕਰਦਾ।
ਜਾਂ ਜਿਵੇਂ ਔਰਤਾਂ ਦੇ ਜ਼ੁਲਮ ਇਹੇ ਜਿਹੇ, ਸਾਨੂੰ ਪਹਿਚਾਣ ਵੀ ਉਸ ਨਾਟਕ ਨੇ ਦਿੱਤੀ ਸੀ, ਔਰਤ ਨਾਟਕ ਨੇ।
ਹਾਂ ਜੀ, ਹਾਂ ਜੀ।
ਪਰ ਅਸੀਂ ਉਹ ਦਿਖਾਇਆ ਸੀ, ਮੇਰਾ ਉਹਦੇ ਚ ਪੋਜ਼ਿਟਿਵ ਰੋਲ ਸੀਗਾ, ਹੌਲਦਾਰ ਹੁੰਨਾ, ਐਂਡ ਤੇ ਮੈਂ ਹੀ ਥਾਣੇਦਾਰ ਨੂੰ ਮਾਰਦਾ ਹੁੰਨਾ।
ਉਹ ਮਗਰ ਮੋਰ ਪਹਿਲਾਂ ਪਈ ਜਾਂਦਾ ਹੈ।
ਨਾ ਠੀਕ, ਬਹੁਤ ਵੱਡੀ, ਬਹੁਤ ਬਾਜੀ ਬਾ, ਕਿਆ ਬਾਤਾਂ ਨੇ ਜੀ। ਚਲੋ ਜੀ, ਰੂਪ ਵੀ ਰੂਪ ਸ਼ਹਿਰ ਸਿੰਘ ਬਹਾਲ ਮਾਨਸਾ।
ਆਈ ਓਏ ਹੌਲੀ ਬਾਈ,
ਸੋ ਕੋਈ ਗੱਲ ਨੀ, ਹੌਲੀ ਸੁਣਾਵਾਂਗੇ। ਸੋ ਇੱਕ ਵਾਰੀ ਨਾ ਗਾਣਾ ਚੱਲਿਆ ਸੀਗਾ, ਮਿੱਤਰਾਂ ਦੇ ਖੇਤ ਵਿੱਚੋਂ ਮਿਰਚਾਂ ਚੋਰੀ ਹੋ ਗਈਆਂ। ਸੋ ਜਿਹੜਾ ਇਹਨਾਂ ਹੁਣ ਗਾਣਾ ਆ ਰਿਹਾ ਬਹਾਲ ਜੀ ਦਾ, ਆਪਾਂ ਨੂੰ ਗਾ ਕੇ ਜਾਵਾਂਗੇ। ਕਹਿੰਦੇ ਜੇ ਕੋਈ ਕਲਾਕਾਰ ਹੁੰਦਾ, ਜੇ ਐਕਟਰ ਹੁੰਦਾ, ਤਾਂ ਉਹਦੇ ਵਿੱਚ ਗਾਉਣ ਦਾ ਵੀ ਕੀੜਾ ਹੁੰਦਾ।
ਹੂੰ,
ਸੋ ਉਹੀ ਕੀੜਾ ਇਹਨਾਂ ਦੇ ਵੀ ਉਹ ਕੀੜਾ ਹੈ, ਮਤਲਬ ਕਿ ਜੇ ਉਹ ਹੈਨਾ, ਜਿਵੇਂ ਇਹ ਕੀੜਾ ਉਹ ਹੈ।
ਬਹੁਤ ਵੱਡਾ ਕੀੜਾ ਕਹਿੰਦਾ।
ਦੋਨੇ ਇੱਕ।
ਚੱਲ ਮੈਂ ਜਿੰਨਾ ਕੁ ਆਉਂਦਾ ਇੱਕ ਅੱਧੀ ਲੈਣੀ ਆਉਂਦੀ ਆ ਮੈਨੂੰ, ਮੈਂ ਪੂਰੀ ਯਾਦ ਨਹੀਂ ਹੈਗੀ।
ਹਾਂ ਜੀ, ਹਾਂ। ਵਧੀਆ ਜੱਚ ਕੇ ਜੀ।
ਚੱਲ ਉਹ ਮਿਰਜ਼ਾ ਆਖੇ ਸਾਹਿਬਾ ਜੱਟੀਏ, ਚੱਲ ਤਿਆਰ ਹੈ ਬੰਬੂ ਕਾਟ।
ਸਾਹਿਬਾਂ ਆਖੇ ਮਿਰਜ਼ਿਆ ਫੁਕਰਿਆ ਵੇ ਤੂੰ ਕੁਝ ਤਾਂ ਹੋਸ਼ ਸੰਭਾਲ,
ਮੇਰੇ ਵੀਰ ਮਰੂਤੀ ਲਿਆਉਣਗੇ, ਨਾਲੇ ਲਿਆਉਣਗੇ ਰਬਰਾਂ ਚਾਰ। ਮਿਰਜ਼ਾ ਆਖੇ ਸਾਹਿਬਾ ਜੱਟੀਏ,
ਇਹ ਤੂੰ ਇੱਥੇ ਹੌਸਲਾ ਰੱਖ।
ਉਹ ਜੇ ਤੇਰੇ ਵੀਰ ਮਰੂਤੀ ਲਿਆਉਣਗੇ, ਭੰਨ ਦਊਂ ਉਹਨਾਂ ਦੇ ਹੱਡ।
ਵਾਹ ਜੀ ਵਾਹ,
ਵਾਹ, ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ।
ਕਹਿੰਦੇ ਹੁੰਦੇ ਨਾ, ਜਿਹੜੀ ਮੈਂ ਤੁਹਾਨੂੰ ਗੱਲ ਕਹੀ ਸੀ ਦੋਸਤੋ ਵੀ ਹਰ ਇੱਕ ਐਕਟਰ ਦੇ ਤੇ ਕਲਾਕਾਰ ਉਹਦੇ ਵਿੱਚ ਅੰਦਰ ਲੁਕਿਆ ਹੁੰਦਾ, ਸੋ ਉਹੀ ਕਲਾਕਾਰ ਆ ਜਿਹਦੇ ਵਿੱਚ ਕੱਢਿਆ ਅੱਜ।
ਬਿਲਕੁਲ ਬਿਲਕੁਲ।
ਸੋ ਤੁਹਾਨੂੰ ਵੀ ਪਤਾ ਲੱਗਾ ਕਿਹੋ ਜਿਹਾ ਕਲਾਕਾਰ ਆ, ਮਤਲਬ ਕਲਾਕਾਰ ਬਹੁਤ ਅੱਛੇ ਨੇ, ਗਾਣਾ ਬਹੁਤ ਅੱਛਾ।
ਕੋਈ ਬੈਲ ਪੁਣੇ, ਕੋਈ ਬੈਲ ਪੁਣੇ ਨਾ ਹੋ ਜਾਏ।
ਤੇ ਇਹਨਾਂ ਤੋਂ ਆਪਾਂ ਨਾ ਅੱਜ ਕੋਈ ਆਪਾਂ ਦੇਖਦੇ ਆ, ਕਹਿੰਦੇ ਜੇਕਰ ਕੋਈ ਕਲਾਕਾਰ ਹੁੰਦਾ, ਐਕਟਰ ਹੁੰਦਾ, ਤਾਂ ਉਹਦੇ ਵਿੱਚ ਨਾ ਕੁਛ ਨਾ ਕੁਛ ਜਿਵੇਂ ਕਹਿੰਦੇ ਲਿਖਣ ਦਾ ਕੀੜਾ ਵੀ ਹੁੰਦਾ।
ਹਾਂ ਜੀ ਹਾਂ,
ਜੀ ਜੀ।
ਸੋ ਲਿਖਣ ਦਾ ਕੀੜਾ ਕੀ ਹੁੰਦਾ, ਇਹਨੂੰ ਆਪਾਂ ਜਿਹਨੂੰ ਐਜ ਏ ਟਾਈਮ ਤੇ ਆਪਾਂ ਸਾਰੇ ਬੰਦੇ ਖੜੇ ਆ ਬਾਲ ਜੀ, ਨਹੀਂ ਬਾਲ ਜੀ ਇੱਕ ਮਿੰਟ,
ਨਹੀਂ, ਕੋਈ ਨਾ ਕੋਈ, ਮੈਂ ਤੈਨੂੰ ਇੱਕ ਇਹ ਵੀ ਦੱਸਦਾ, ਕੋਈ ਨਾ ਕੋਈ ਐਬ ਵੀ ਹੁੰਦਾ ਹੈ।
ਐਬ ਐਬ
ਐਬ ਐ ਨਹੀਂ, ਕੋਈ ਨਾ ਕੋਈ ਐਬ
ਐ ਐ ਨਹੀਂ ਬਾਲ ਜੀ।
ਐਬ ਤਾਂ ਐਬ ਤਾਂ ਇੱਕ ਹਾਂ
ਹੁੰਦਾ ਭਾਵੇਂ। ਮੈਂ ਦਾਰੂ ਬਹੁਤ ਜ਼ਿਆਦਾ ਪੀਣ ਲੱਗ ਗਿਆ ਸੀ, ਬਹੁਤ ਜ਼ਿਆਦਾ।
ਅੱਛਾ ਜੀ, ਬਹੁਤ ਜ਼ਿਆਦਾ ਜੀ।
ਤਾਂ ਹੀ
ਸੋ
ਮੰਨ ਲੈ ਐ- ਨਹੀਂ, ਇਹ ਤਾਂ
ਵੱਧ ਗਿਆ ਹੈ ਜੀ।
ਨਹੀਂ ਨਹੀਂ,
ਜਦੋਂ ਮੇਰੇ
ਇਹ ਤਾਂ ਹਾਈ ਐਂਡ ਗੱਡੀਆਂ ਨੇ।
ਆਪਰੇਸ਼ਨ।
ਸਿਰ ਦਾ ਤੇ ਲੱਤ ਦਾ ਆਪਰੇਸ਼ਨ ਹੋਇਆ ਤਾਂ ਉਦੋਂ ਪਤਾ, ਪਹਿਲਾਂ
ਅੱਛਾ ਜੀ।
ਸੋ ਮੈਨੂੰ
ਵਾਲੀਆਂ ਫੋਟੋ ਦੇਖੇਗਾ ਕੱਚੇ
ਸੋ
ਲੱਗਦਾ
ਵਰਗੀਆਂ।
ਮੇਰੀ ਗੱਲ ਥੋੜੀ ਵਿੱਚ ਰਹਿ ਜਾਂਦੀ ਆ, ਉਹ ਤੁਸੀਂ ਵਿੱਚ ਗੱਲ ਨਾ ਛੱਡਿਓ।
ਰੱਬ ਵੀ ਖੁਸ਼ ਹੋ ਗਿਆ ਬਹਾਲ ਸਰ ਜੀ ਦਾ ਗਾਣਾ ਸੁਣ ਕੇ।
ਹਾਂ, ਸੋ ਗੱਲ ਕੀ ਹੁੰਦੀ ਨਾ, ਕਿਵੇਂ ਕਹਿ ਮੈਂ ਖੂਨੀ ਗੱਲ ਕਹਿ ਕੇ ਜੀ, ਸੋ ਬੰਦਾ ਨੂੰ ਹੁਣ ਆਪਾਂ ਇਹਨੂੰ ਲਾਈਵ ਕੋਈ ਟਾਸਕ ਦਵਾਂਗੇ, ਸਾਰੇ ਆਡੀਅੰਸ ਆਪਣੇ ਜਿਹੜੇ ਬੰਦੇ ਬੈਠੇ ਨਾ, ਤੇ ਉਹ ਉਹਦੇ ਉਹਦੇ ਆਪਾਂ ਨੂੰ ਗਾਣਾ ਜੋੜ ਕੇ ਦਿਖਾਣਗੇ ਇਹ,
ਹਾਂ, ਆਡੀਅੰਸ ਆਡੀਅੰਸ ਇਕੱਠੇ ਹੋ ਜਾਓ, ਇਕੱਠੇ ਆਡੀਅੰਸ।
ਹਾਂ,
ਕਿਉਂਕਿ ਹਰ ਇੱਕ ਕਲਾਕਾਰ ਦੇ ਅੰਦਰ ਕੁਝ ਨਾ ਕੋਈ
ਕੋਈ
ਹਾਂ ਜੀ, ਚਲੋ ਜੀ,
ਭੱਜ ਲਿਆ
ਖੂਬੀਅਤ ਹੁੰਦੀ ਆ।
ਚਲੋ ਜੀ।
ਬਾਅਦ ਅੱਛਾ ਹੋਣਾ ਜੀ।
ਨਾ
ਨਾ ਨਾ ਜੀ,
ਸੋ ਨਹੀਂ ਨਹੀਂ
ਹੁਣ ਨਹੀਂ ਯਾਰ,
ਕੋਈ ਬੈਲ ਪੁਣੇ
ਡਰਾ ਰੱਖਿਆ
ਉਹ ਬਾ- ਆਵਾਜ਼ਾਂ ਪਈ ਜਾਂਦੀ ਓਏ।
ਹਰ ਤੁਸੀਂ ਕੋਈ ਵੀ ਕੋਈ ਸ਼ਬਦ ਦੇ ਦਿਓ, ਕੋਈ ਵੀ ਸ਼ਬਦ ਦੇ ਦਿਓ, ਆਪਾਂ ਸਭ ਤੋਂ ਦੇਖਾਂਗੇ ਇਹ, ਕੋਈ ਸ਼ਬਦ ਦਿਓ ਕੋਈ ਵੀ।
ਬਾਲ ਦਾ ਡਰਾ ਰੱਖਿਆ। ਦਿਲ ਦਿਲ
ਲਓ ਜੀ, ਬਾਰੇ ਵੱਲੋਂ ਲਾਟਰੀ ਨਿਕਲੇਗਾ ਦਿਲ ਤੇ, ਦੇ- ਕੋਈ ਆਇਆ ਨਾ ਹੋਵੇ, ਕੋਈ ਮਰਜ਼ੀ ਆਪਣੇ ਵੱਲੋਂ
ਦਿਲ ਦੇ ਤੇ ਜਰਾ ਦਿਲ ਤੇ ਹੀ।
ਨਾ,
ਜੋੜ ਕੇ ਚੱਲ ਜਾ ਸਕਦੇ ਹੋ, ਕੋਈ ਵੀ। ਐਜ ਏ ਟਾਈਮ
ਆਵਾਜ਼ ਪਈ ਆ।
ਨਾ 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 ਓਏ,
ਇਹ ਚੈਲੰਜ ਆ ਬਾਹਰ ਜੀ, ਬਾਹਰ ਜੀ ਨੂੰ ਕਰਕੇ ਵਿਖਾਉਣਾ ਹੈ।
ਅੰਕਲ ਕਹਿੰਦੇ ਆਵਾਜ਼ ਪਈ ਆ ਉੱਤੋਂ, ਉੱਤੋਂ ਆਵਾਜ਼ ਪਈ ਆ, ਓਕੇ ਹੈ।
ਦਿਲ ਦਿਲ ਦਿਲ
ਨਾ ਨਾ ਜੀ।
ਉਹ ਨਹੀਂ,
ਤੇ ਹੋ ਜੇ
ਇਹ ਸਾਡੀ ਰੂਹ ਕਹਿੰਦੀ ਵੀ ਬਾਹਰ ਸਰ ਦਿਲ ਤੇ ਗਾਣਾ ਸੁਣਾਉਣਾ ਜੀ।
ਉਹ ਮੈਂ ਕਿਹਾ ਇਹ ਦਿਲ ਦੁਲਾ ਟੱਪ ਨੂੰ ਆਉਂਦਾ ਹੀ ਨਹੀਂ।
ਹਰਦੀਪ, ਚਲੋ ਹਰਦੀਪ ਬਾਈ ਤੋਂ ਕਢਾ ਲੈਂਦੇ ਆ।
ਐਂ ਕਹਿ ਦੋ ਦਿਲ ਦਾ ਆਪਰੇਸ਼ਨ ਹੋਇਆ ਮਿੱਤਰਾਂ ਦਾ, ਹੁਣ ਦਿਲ ਚੋਂ ਕੱਢਤੀ ਨਹੀਂ।
ਨਾ ਨਾ, ਇਹ ਤਾਂ ਫਿਰ ਤੇਰਾ ਹੋ ਗਿਆ, ਇਹ ਤਾਂ ਕਾਪੀਰਾਈਟ ਹੋ
ਇਹ ਕਾਪੀਰਾਈਟ ਹੋ ਜੂਗਾ।
ਅੱਛਾ, ਉਹ ਗੱਲ ਕਰਦਾ ਮੈਂ।
ਹਰਦੀਪ ਬਾਈ ਤੂੰ ਦੇ ਚੱਲ, ਤੂੰ ਸਿਆਣਾ ਬਣਾ, ਤੂੰ ਆਪ, ਤੂੰ ਆਪ
ਹਾਂ ਚੱਲ, ਹਰਦੀਪ ਸੁਣਾਊਗਾ ਫਿਰ।
ਚੰਨ ਤੇ।
ਚੰਨ ਤੇ
ਚੰਦ।
ਚੰਨ ਤੇ ਲਗਾ ਦੇ, ਚੰਨ ਲੋ ਜੀ, ਚੰਨ ਤੇ।
ਲੈ ਵੀ ਚੱਲ ਤੇ ਹੁਣ ਚੰਨ ਤੇ ਲੈ ਵੀ।
ਹਾਂ, ਚਲੋ ਚਲੋ।
ਉਹ ਚੰਦ
ਨਾ ਇਹਦਾ ਆਇਆ ਹੋਇਆ
ਇਹਦਾ ਬੱਬੂ ਨਾ ਨਾ ਜੀ,
ਚਾਨਣੀ ਰਾਤ ਮੈਂ
ਨਾ ਨਾ, ਆਪ ਦੀ ਲਿਖਤ।
ਇਹਦਾ ਬੱਬੂ ਮਾਨ ਦਾ।
ਆਪਦੇ ਲਵੋ, ਆਪਦੇ ਲਵੋ, ਆਪ
ਮੈਂ ਚੱਲ ਮੈਂ ਕਹਿ ਦਿੰਦਾ, ਮੈਂ ਗਾਣਾ ਨਹੀਂ, ਤੂੰ ਬੋਲ ਦਿੰਦਾ।
ਹਾਂ, ਬੋਲੋ ਜੀ, ਬੋਲੋ।
ਆਪਦੇ ਲਵੋ, ਆਪਦੇ ਲਵੋ।
ਹੋ ਜੇ ਤੂੰ ਚੰਨ ਹੈ ਨਾ, ਜੇ ਤੂੰ ਚੰਨ ਵਰਗੀ ਹੈ, ਅਸੀਂ ਚਾਹੇ ਨਾ ਗ੍ਰਹਿਣ ਲੱਗੇ ਸੂਰਜ ਹੀ ਹਾਂ, ਪਰ ਫੇਰ ਵੀ ਤੇਰੇ ਨਾਲੋਂ ਵੱਧ ਚਮਕਦੇ ਹਾਂ।
ਲਾਈਏ ਨਾ।
ਆਏ ਹਾਏ ਆਏ ਆਏ ਬਾਜ।
ਆਏ, ਕੀ ਬਾਤ।
ਐਕਸਲੈਂਟ।